Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਪੰਜਾਬ ਦੀ ਸਿਆਸਤ ਨਾਲ ਜੁੜੀ ਹੋਈ। ਅਸਲ ਦੇ ਵਿੱਚ ਚੋਣ ਕਮਿਸ਼ਨ ਐਕਟਿਵ ਹੋ ਗਿਆ ਲੋਕ ਸਭਾ ਚੋਣਾਂ ਕਰਵਾਉਣ ਵਾਸਤੇ, ਜਿਸ ਕਾਰਨ ਲੱਗਦਾ ਹੈ ਕਿ ਜਲਦੀ ਚੋਣਾਂ ਦਾ ਐਲਾਨ ਵੀ ਹੋ ਸਕਦਾ। ਇਸੇ ਕਾਰਨ ਪੰਜਾਬ ਦੀਆਂ ਸਿਆਸੀ ਪਾਰਟੀਆਂ ਵੀ ਗਿਣਤੀਆਂ ਮਿਣਤੀਆਂ 'ਚ ਪੈ ਗਈਆਂ ਨੇ, ਪਰ ਉਸ ਤੋਂ ਪਹਿਲਾਂ ਲੋਕ ਸੋਚਣ ਲੱਗੇ ਨੇ ਕਿ ਇਸ ਵਾਰ ਹੁੰਗਾਰਾ ਕਿਹੜੀ ਪਾਰਟੀ ਨੂੰ ਮਿਲ ਸਕਦਾ ਹੈ। ਮੇਰੇ ਨਾਲ ਨੇ ਪੰਜਾਬੀ ਚਿੰਤਕ ਤੇ ਵਿਸ਼ਲੇਸ਼ਕ ਡਾਕਟਰ ਭਗਵੰਤ ਸਿੰਘ, ਜੋ ਪੰਜਾਬ ਦੇ ਹਰ ਮੁੱਦੇ ਤੇ ਤੇਜ਼ ਤਰਾਰ ਨਿਗਾਹ ਰੱਖਦੇ ਨੇ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਪੰਜਾਬ ਦੇ ਲੋਕ ਇਸ ਵਾਰ ਕੀ ਸੋਚ ਰਹੇ ਨੇ ਚੋਣਾਂ ਨੂੰ ਲੈ ਕੇ ਤੇ ਕਿੱਧਰ ਝੁਕਾਅ ਰੱਖ ਸਕਦੇ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਖੋਖਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕੀ ਮੰਨਣਾ ਤੁਹਾਡਾ, ਜਦੋਂ ਸੰਗਰੂਰ ਵਾਲਾ ਭਾਨੇ ਸਿੱਧੂ ਵਾਲਾ ਸਾਰਾ ਵਰਤਾਰਾ ਹੋ ਕੇ ਹਟਿਆ, ਲੋਕਾਂ ਦੀਆਂ ਨਿਗਾਹਾਂ ਦਸ ਤਰੀਕ ਤੇ ਵੀ ਟਿਕੀਆਂ ਹੋਈਆਂ ਨੇ ਕਿ ਭਾਨਾ ਸਿੱਧੂ ਕਦੋਂ ਬਾਹਰ ਆਏਗਾ। ਨਾਲ ਲੋਕਾਂ ਦੇ ਮਨਾਂ 'ਚ ਇੱਕ ਇਹ ਰੰਜਿਸ਼ ਜਿਹੀ ਬਣ ਗਈ ਕਿ ਯਾਰ ਆਪਣਿਆਂ 'ਚ ਉੱਠੇ ਸੀ ਬੰਦੇ, ਆਪਣੇ ਵਰਗੇ ਐਮਐਲਏ ਸੀ, ਹੁਣ ਇਹਨਾਂ ਦੀ ਪਾਰਟੀ ਪੁਲਿਸ ਨੂੰ ਕੰਟਰੋਲ ਨਹੀਂ ਕਰ ਸਕੀ, ਪੁਲਿਸ ਜਿਹਤੇ ਜੀ ਕਰਦਾ ਝੂਠਾ ਕੇਸ ਪਾ ਦਿੰਦੀ ਆ। ਇਸੇ ਕਾਰਨ ਕਾਫੀ ਵੱਡਾ ਇਕੱਠ ਕੋਟ ਦੋਨੇ ਹੋਇਆ ਤੇ ਨਾਲ ਸੰਗਰੂਰ ਵੀ ਹੋਇਆ। ਇੱਕ ਪੂਰੇ ਪੰਜਾਬ 'ਚ ਚਰਚਾ ਚੱਲ ਪਈ ਹੈ ਕਿ ਸੰਗਰੂਰ ਵਾਲੇ ਆਪਣਾ ਰੰਗ ਦਿਖਾ ਦਿੰਦੇ ਨੇ। ਤੁਸੀਂ ਵੀ ਸੰਗਰੂਰ ਦੇ ਰਹਿਣ ਵਾਲੇ ਹੋ, ਕੀ ਕਹਿਣਾ ਚਾਹੋਗੇ ਇਸ ਵਾਰੀ ਲੋਕਾਂ ਦਾ ਰੁਝਾਨ ਕਿੱਧਰ ਹੋ ਸਕਦਾ ਹੈ?
ਖੋਖਰ ਸਾਹਿਬ, ਵੈਸੇ ਤਾਂ ਸਮੁੱਚੇ ਤੌਰ ਤੇ ਦੇਖਿਆ ਜਾਵੇ ਰਾਜਨੀਤੀ ਦੇ ਵਿੱਚ ਬੜੀ ਉਠਕ ਪਟਕ ਹੋ ਰਹੀ ਹੈ ਇਸ ਸਾਲ, ਬਹੁਤ ਉਠਕ ਪਟਕ ਹੋ ਰਹੀ ਹੈ। ਖਾਸ ਤੌਰ ਤੇ ਪੰਜਾਬ ਦੀ ਜਿਹੜੀ ਰਾਜਨੀਤੀ ਹੈ ਇਹਨੇ ਇੱਕ ਵੱਖਰੀ ਹੀ ਰੰਗਤ ਦਿਖਾਉਂਦੀ ਹੁੰਦੀ ਹੈ ਤੇ ਉਹਦੇ ਵਿੱਚੋਂ ਜਿਹੜਾ ਸੰਗਰੂਰ ਦੀ ਰਾਜਨੀਤੀ ਹੈ ਉਹ ਬਿਲਕੁਲ ਹੀ ਵੱਖਰਾ ਰੂਪ ਦਿਖਾਉਂਦੀ ਹੈ। ਇਹ ਪਿਛਲੇ ਸਾਲਾਂ ਦਾ ਜਿਹਦਾ ਇਤਿਹਾਸ ਹੈ ਤੇ ਹੁਣ ਵੀ ਜਿਵੇਂ ਦੇਖਿਆ ਜਾ ਸਕਦਾ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਉਹਨਾਂ ਦੇ ਨਾਲ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਾਫੀ ਕੁਝ ਬਦਲ ਕੇ ਸਾਹਮਣੇ ਆ ਰਿਹਾ ਹੈ। ਜਿਸ ਤਰ੍ਹਾਂ ਕਿ ਕੇਂਦਰ ਦੇ ਵਿੱਚ ਜਾਂ ਭਾਰਤ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ ਨੇ ਉਹਨਾਂ ਦਾ ਅਸਰ, ਚੰਡੀਗੜ੍ਹ ਮੇਅਰ ਦੀ ਚੋਣ ਦਾ ਅਸਰ, ਭਾਨੇ ਸਿੱਧੂ ਵਾਲੇ ਐਪੀਸੋਡ ਦਾ ਅਸਰ, ਇਹ ਸਾਰਾ ਕੁਝ ਵੱਖੋ ਵੱਖਰੀ ਆਪਣੀ ਛਾਪ ਛੱਡ ਕੇ ਜਾ ਰਿਹਾ ਹੈ। ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਪਾਰਲੀਮਾਨੀ ਚੋਣਾਂ ਹੋਣੀਆਂ ਨੇ ਉਹਨਾਂ ਦੇ ਵਿੱਚ ਇਹਨਾਂ ਦਾ ਅਸਰ ਬਾਅਦ ਲਾਜ਼ਮੀ ਦੇਖਣ ਨੂੰ ਮਿਲੇਗਾ ਤੇ ਇਹ ਆਪਣਾ ਪ੍ਰਭਾਵ ਜ਼ਰੂਰ ਦੇਣਗੀਆਂ। ਜਿਵੇਂ ਕਿ ਰਾਮ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਪੂਰੇ ਹਿੰਦੁਸਤਾਨ ਦੇ ਵਿੱਚ ਮੋਦੀ ਦੀ ਲਹਿਰ ਚੱਲੀ ਤੇ ਇਸੇ ਤਰ੍ਹਾਂ ਬਿਹਾਰ ਦੇ ਵਿੱਚ ਤੇ ਝਾਰਖੰਡ ਦੇ ਵਿੱਚ ਉਥਲ-ਪੁਥਲ ਹੋਈ, ਸਿਆਸੀ ਉਥਲ-ਪੁਥਲ ਹੋਈ ਹੈ, ਉਹਨਾਂ ਦਾ ਆਪਣਾ ਪ੍ਰਭਾਵ ਸੀ। ਤੇ ਜਦੋਂ ਕਿ ਭਾਰਤੀ ਜਨਤਾ ਪਾਰਟੀ ਬਹੁਤ ਉੱਪਰ ਆਪਣਾ ਗ੍ਰਾਫ ਉੱਠ ਚੁੱਕਿਆ ਸੀ, ਪਰੰਤੂ ਚੰਡੀਗੜ੍ਹ ਦੇ ਮੇਅਰ ਦੀ ਚੋਣ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਤੇ ਜੋ ਮਾਨਯੋਗ ਸਰਵਉੱਚ ਅਦਾਲਤ ਨੇ ਟਿੱਪਣੀਆਂ ਕੀਤੀਆਂ ਨੇ ਉਹਦੇ ਨਾਲ ਬਹੁਤ ਹੀ ਭਾਰਤੀ ਜਨਤਾ ਪਾਰਟੀ ਦੀ ਕਿਰਕਰੀ ਹੋਈ ਹੈ ਤੇ ਬਹੁਤ ਹੀ ਉਹਨਾਂ ਨੂੰ ਬੈਕਫੁੱਟ ਤੇ ਜਾਣ ਵਾਲੀ ਗੱਲਬਾਤ ਹੋਈ ਹੈ। ਉਹਦੇ ਨਾਲ ਰਾਜਨੀਤੀ ਦੇ ਵਿੱਚ ਬੜਾ ਹੋਰ ਤਰ੍ਹਾਂ ਹੋਇਆ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਭਾਨਾ ਸਿੱਧੂ ਵਾਲੇ ਕੇਸ ਦੇ ਵਿੱਚ ਕਿਰਕਰੀ ਹੋਈ ਹੈ ਤੇ ਜਿਵੇਂ ਕਿ ਲੋਕ ਆਪ ਮੁਹਾਰੇ ਸੜਕਾਂ ਤੇ ਆਏ ਤੇ ਆਪ ਮੁਹਾਰੇ ਘਰਾਂ ਚੋਂ ਨਿਕਲ ਕੇ ਉਹਨਾਂ ਨੇ ਇਕੱਠ ਕੀਤਾ ਤੇ ਇਹਨੇ ਯੂਥ ਨੂੰ ਬੜਾ ਪ੍ਰਭਾਵਿਤ ਕੀਤਾ ਗਿਆ। ਇਸ ਕਰਕੇ ਵੀ ਇਹ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਇਹਨਾਂ ਦਾ ਬੜਾ ਵੱਡਾ ਅਸਰ ਰਹੇਗਾ, ਕਿਉਂਕਿ ਹਾਲੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਕੁਝ ਵਾਪਰਨ ਵਾਲਾ ਹੈ ਜਾਂ ਜਿਸ ਤਰ੍ਹਾਂ ਦਾ ਸਾਹਮਣੇ ਆਉਂਦਾ ਉਹ ਰਾਜਨੀਤੀ ਦੇ ਉੱਪਰ ਪ੍ਰਭਾਵਿਤ ਜ਼ਰੂਰ ਕਰੇਗਾ। ਜੀ ਖੋਖਰ ਸਾਹਿਬ।
ਇਹ ਸਾਰੇ ਮਾਹੌਲ 'ਚ ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਈਵੀਐਮ ਨੂੰ ਲੈ ਕੇ ਲੋਕਾਂ 'ਚ ਬੜੀ ਨਾਰਾਜ਼ਗੀ ਹੈ ਕਿ ਈਵੀਐਮ ਈਵੀਐਮ ਦੇ ਵਿੱਚ ਗੜਬੜੀ ਹੋ ਸਕਦੀ ਹੈ। ਜਿਸ ਤਰ੍ਹਾਂ ਸੁਪਰੀਮ ਕੋਰਟ ਦੇ ਕਈ ਵਕੀਲ ਲੱਗੇ ਹੋਏ ਨੇ, ਕੁਝ ਸਾਬਕਾ ਆਈਏਐਸ ਅਫਸਰ ਲੱਗੇ ਨੇ, ਚੰਡੀਗੜ੍ਹ ਦੇ ਵਿੱਚ ਅੱਜ ਵੀ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਗਿਆ। ਜਿਹੜੇ ਅੰਦਰ ਖਾਤੇ ਚਾਹੁੰਦੇ ਆ ਕਿ ਮੋਦੀ ਦੁਬਾਰੇ ਨਾ ਆਵੇ, ਉਹ ਈਵੀਐਮ ਤੇ ਵੀ ਗੁੱਸਾ ਉਤਾਰ ਰਹੇ ਨੇ। ਤੁਹਾਨੂੰ ਲੱਗਦਾ ਕਿ ਈਵੀਐਮ ਦਾ ਮੁੱਦਾ ਵੀ ਇਹਨਾਂ ਦਿਨਾਂ 'ਚ ਜ਼ਿਆਦਾ ਗਰਮ ਹੋ ਸਕਦਾ?
ਖੋਖਰ ਸਾਹਿਬ, ਸੰਭਾਵਨਾਵਾਂ ਬਿਲਕੁਲ ਹੈਗੀਆਂ, ਬਹੁਤ ਪਈਆਂ ਨੇ, ਈਵੀਐਮ ਦੇ ਉੱਪਰ ਵੀ ਕੇਂਦਰਿਤ ਕਰਨਗੇ। ਹੁਣ ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਇੰਡੀਆ ਗੱਠਜੋੜ ਨੂੰ ਝਟਕੇ ਲੱਗੇ ਸੀ, ਪਰੰਤੂ ਹੁਣ ਜਿਵੇਂ ਕਿ ਰਾਹੁਲ ਗਾਂਧੀ ਦੀ ਜਿਹੜੀ ਨਿਆਇ ਯਾਤਰਾ ਹੈ ਉਸ ਨੂੰ ਰਿਸਪਾਂਸ ਮਿਲ ਰਿਹਾ, ਜਿਸ ਤਰ੍ਹਾਂ ਉਹ ਅੱਗੇ ਵਧ ਰਹੀ ਹੈ ਉਹਦਾ ਪ੍ਰਭਾਵ ਵੀ ਪੈ ਰਿਹਾ ਹੈਗਾ। ਤੇ ਇਸੇ ਤਰ੍ਹਾਂ ਹੋਰ ਕਈ ਫੈਕਟਰ ਨੇ ਜਿਹੜੇ ਇਸ ਮੁੱਦੇ ਨੂੰ ਉਭਾਰਨ ਦੇ ਵਿੱਚ ਸਹਾਈ ਹੋ ਸਕਦੇ ਨੇਗੇ, ਕਿਉਂਕਿ ਉਹ ਚਾਹੁੰਦੀਆਂ ਨੇ, ਜਿਹੜੀਆਂ ਸ਼ਕਤੀਆਂ ਨੇ ਉਹ ਇਹ ਚਾਹੁੰਦੀਆਂ ਨੇ ਵੀ ਕਿਸੇ ਨਾ ਕਿਸੇ ਤਰ੍ਹਾਂ ਵੀ ਮੋਦੀ ਨੂੰ ਰੋਕਿਆ ਜਾਵੇ। ਪਰੰਤੂ ਇਹਦੇ ਬਾਰੇ ਹਾਲੇ ਕਹਿਣਾ ਹਾਲੇ ਕਹਿਣਾ ਸਮੇਂ ਤੋਂ ਪਹਿਲਾਂ, ਕਿਉਂਕਿ ਜਿੱਥੋਂ ਤੱਕ ਲੱਗ ਰਿਹਾ ਕਿ ਪਿਛਲੇ ਜਿਹੜੇ ਫੈਸਲੇ ਕੀਤੇ ਗਏ ਨੇ, ਜਿਵੇਂ ਕੇਂਦਰ ਸਰਕਾਰ ਨੇ ਜਿੰਨੀ ਦਬਸ਼ ਦੇ ਨਾਲ ਪੂਰੇ ਜੋਸ਼ ਦੇ ਨਾਲ ਕੀਤੇ ਨੇ, ਉਹਦੇ ਤੋਂ ਉਹਨਾਂ ਦਾ ਗ੍ਰਾਫ ਉੱਪਰ ਵਾਧਾ ਲੱਗਦਾ ਸੀ ਤੇ ਇੰਡੀਆ ਗੱਠਜੋੜ ਦੇ ਵਿੱਚ ਕਾਫੀ ਵੱਡੀਆਂ ਝਟਕੇ ਲੱਗੇ ਨੇ, ਜਿਵੇਂ ਨਿਤੀਸ਼ ਕੁਮਾਰ ਚਲੇ ਗਏ ਤੇ ਹੋਰ ਵੀ ਸੰਭਾਵਨਾਵਾਂ ਬਣੀਆਂ ਹੋਈਆਂ ਨੇ। ਪਰ ਇਹਦੇ ਨਾਲ ਦੀ ਨਾਲ ਹੀ ਸਥਿਤੀ ਸਪਸ਼ਟ ਵੀ ਹੋ ਰਹੀ ਹੈ ਤੇ ਪੰਜਾਬ ਦੇ ਵਿੱਚ ਇਹਦਾ ਅਸਰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈਗਾ। ਜਿਵੇਂ ਹੁਣ ਪੰਜਾਬ ਦੇ ਵਿੱਚ ਜਿਹੜੀ ਮੌਜੂਦਾ ਸਥਿਤੀ ਹੈ ਇਸ ਦੇ ਵਿੱਚ ਤਾਂ ਇਹ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੁਪਤ ਸਮਝੌਤੇ ਜ਼ਰੂਰ ਹੋ ਸਕਦੇ ਨੇਗੇ। ਤੇ ਸਿੱਧੇ
ਉਹ ਤੇ ਡਾਕਟਰ ਸਾਹਿਬ ਬਾਅਦ ਚ ਆਉਣਾ, ਪਹਿਲਾਂ ਇੱਕ ਮੇਰੇ ਹੋਰ ਸਵਾਲ ਆ ਗਿਆ ਮਨ ਦੇ ਵਿੱਚ, ਕੀ ਪੰਜਾਬ ਦੇ ਵਿੱਚ ਚਾਲੀ ਲੋਕ ਸਭਾ ਸੀਟਾਂ ਨੇ, ਤੁਸੀਂ ਮੰਨਦੇ ਹੋ? ਕਿੰਨੀ
ਖੋਖਰ ਸਾਹਿਬ, ਪੰਜਾਬ ਦੀਆਂ ਸੀਟਾਂ ਤਾਂ ਤੇਰਾਂ ਹੀ ਨੇ, ਪਰੰਤੂ ਤੁਹਾਡੇ ਕਹਿਣ ਦਾ ਭਾਵ ਹੈ ਕਿਉਂਕਿ ਜਿਹੜੀ ਵੀ ਪਾਰਟੀ ਆ, ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਕਹਿੰਦੀ ਹੈ ਤੇਰਾਂ ਸੀਟਾਂ ਜਿੱਤਾਂਗੇ, ਕਾਂਗਰਸ ਵੀ ਕਹਿੰਦੀ ਅਸੀਂ ਤੇਰਾਂ ਸੀਟਾਂ ਜਿੱਤਾਂਗੇ ਤੇ ਅਕਾਲੀ ਭਾਜਪਾ
ਜੀ? ਆਮ ਆਦਮੀ ਤਾਂ ਚੌਦਾਂ ਸੀਟਾਂ ਨੇ, ਚੰਡੀਗੜ੍ਹ ਵਾਲੀ ਨਾਲ ਜੁੜ ਰਹੇ ਆ ਆਪ ਵਾਲੇ, ਟੋਟਲ ਚਾਲੀ ਹੋ ਗਏ, ਚਾਲੀ ਪੰਜਾਬ ਦੀਆਂ, ਚਾਲੀ ਚੰਡੀਗੜ੍ਹ ਵਾਲੀ।
ਤੇ ਤੇ
ਤੇ ਸੁਖਬੀਰ ਵੀ ਕਹਿੰਦਾ ਤੇਰਾਂ ਜਿੱਤਾਂਗੇ, ਕਾਂਗਰਸ ਵਾਲੇ ਵੀ ਕਹਿੰਦੇ ਤੇਰਾਂ ਜਿੱਤਾਂਗੇ, ਆਪ ਵਾਲੇ ਵੀ ਤੇਰਾਂ ਜਿੱਤਾਂਗੇ। ਇਹਦਾ ਮਤਲਬ ਜਦੋਂ ਬੰਦਾ ਐਂ ਕਹਿੰਦਾ ਹੋਵੇ, ਕਿਤੇ ਨਾ ਕਿਤੇ ਝੂਠ ਛੁਪਿਆ ਹੁੰਦਾ ਹੈ। ਕਿਸੇ ਵੀ ਪਾਰਟੀ ਨੂੰ ਮੈਨੂੰ ਨਹੀਂ ਲੱਗਦਾ ਕਿ ਕੌਨਫੀਡੈਂਸ ਆਪਣੇ ਆਪ ਤੇ। ਪਹਿਲਾਂ ਕੌਨਫੀਡੈਂਸ ਲੱਗਦਾ ਸੀ ਝਾੜੂ ਵਾਲਿਆਂ ਨੂੰ, ਹੁਣ ਜਦੋਂ ਜ਼ਿਆਦਾ ਜ਼ੋਰ ਦੇ ਕੇ ਉਹ ਕਹਿਣ ਲੱਗੇ ਤੇਰਾਂ ਜਿੱਤਾਂਗੇ, ਗੜਬੜ ਫੇਰ ਉੱਥੇ ਲੱਗਦੀ। ਕੀ ਲੱਗਦਾ ਕਿ ਲੋਕ ਹੰਗਾਰਾ ਕਿਹਨੂੰ ਦੇ ਸਕਦੇ?
ਖੋਖਰ ਸਾਹਿਬ, ਇਹਦੇ ਵਿੱਚੋਂ ਹਾਲ ਦੀ ਘੜੀ ਤਾਂ ਦੇਖੋ ਸਪਸ਼ਟ ਰੂਪ ਦੇ ਵਿੱਚ ਇਹ ਇਹ ਨਹੀਂ ਸਾਹਮਣੇ ਆ ਰਿਹਾ ਵੀ ਕਿ ਲੋਕਾਂ ਦਾ ਹੰਗਾਰਾ ਕਿੱਧਰੋਂ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਜਿਵੇਂ ਕਿ ਪਿਛਲਾ ਆਪਾਂ ਇਤਿਹਾਸ ਦੇਖਦੇ ਹਾਂ, ਜਦੋਂ ਵੀ ਜਿਹੜੀ ਰੂਲਿੰਗ ਪਾਰਟੀ ਹੁੰਦੀ ਆ ਉਹਦਾ ਹੱਥ ਹਮੇਸ਼ਾ ਸਟੇਟ ਦੇ ਵਿੱਚ ਪਾਰਲੀਮਾਨੀ ਚੋਣਾਂ ਦੇ ਵਿੱਚ ਉੱਪਰ ਹੀ ਰਹਿੰਦਾ ਰਿਹਾ ਹੈਗਾ, ਜਾਂ ਉਹਨਾਂ ਨੂੰ ਕਈ ਵਾਰ ਜੇ ਉਹਨਾਂ ਪਾਸ ਪਹਿਲਾਂ ਸੀਟਾਂ ਹੁੰਦੀਆਂ ਤੀਆਂ ਤਾਂ ਉਹਨਾਂ ਤੋਂ ਸੀਟਾਂ ਖਿਸਕ ਜਾਂਦੀਆਂ ਸੀਆਂ। ਤੇ ਪਰੰਤੂ ਕਿਉਂਕਿ ਇਹ ਆਮ ਆਦਮੀ ਪਾਰਟੀ ਨੇ ਆਪਣਾ ਦੋ ਸਾਲ ਹੋ ਗਏ ਉਹਨਾਂ ਦੀ ਸਰਕਾਰ ਬਣੀ ਨੂੰ, ਤੇ ਉਹਨਾਂ ਦੇ ਆਪਣੇ ਕੰਮ ਜਾਂ ਉਹਨਾਂ ਦੀ ਆਪਣਾ ਜੋ ਵੀ ਪਲੈਨਿੰਗ ਹੈ ਉਹਦੇ ਮੁਤਾਬਕ ਉਹਨਾਂ ਨੇ ਵੋਟਾਂ ਦੇ ਵਿੱਚ ਆਪਣਾ ਕਾਰਜ ਕਰਨਾ ਹੈ। ਤੇ ਦੂਸਰੇ ਪਾਸੇ ਆਪੋਜੀਸ਼ਨ ਵੀ ਇੰਨੀ ਪ੍ਰਭਾਵੀ ਨਹੀਂ ਹੋ ਸਕੀ ਬਈ ਜਿਹੜੀ ਕਿ ਇਹਨਾਂ ਤੋਂ ਵੋਟਾਂ ਖਿਸਕ ਖਿਸਕਾ ਸਕੇ, ਸੀਟਾਂ ਹੋ ਸਕੇ, ਇਹ ਵੀ ਹਲੇ ਸੰਭਾਵਨਾਵਾਂ ਬਣਦੀਆਂ ਨੇ। ਕਿਉਂਕਿ ਦੂਸਰੀ ਗੱਲ ਹੈ ਜਿਹੜੀ ਆ ਕਿ ਮੌਜੂਦਾ ਪਾਰਲੀਮੈਂਟ ਦੇ ਵਿੱਚ ਜਦ ਅਕਾਲੀਆਂ ਪਾਸ ਦੋ ਸੀਟਾਂ ਨੇ, ਕਾਂਗਰਸ ਪਾਸ ਨੇ ਤੇ ਆਮ ਆਦਮੀ ਪਾਰਟੀ ਪਾਸ ਇੱਕ ਹੈ ਤੇ ਭਾਜਪਾ ਪਾਸ ਨੇ, ਇਸ ਤਰ੍ਹਾਂ ਦੀਆਂ। ਹੁਣ ਇਹਦੇ ਵਿੱਚ ਇਹ ਸਥਿਤੀ ਤਾਂ ਨਹੀਂ ਰਹੇਗੀ ਜਿਹੜੀ ਪਹਿਲਾਂ ਸੀ, ਇਹ ਬਦਲੇਗੀ ਲਾਜ਼ਮੀ ਹੈ। ਤੇ ਭਾਰਤੀ ਜਨਤਾ ਪਾਰਟੀ ਦੀ ਕਿਉਂਕਿ ਕੇਂਦਰ ਦੇ ਵਿੱਚ ਸਰਕਾਰ ਹੈ, ਉਹ ਵੀ ਆਪਣਾ ਪੂਰਾ ਜ਼ੋਰ ਇੱਥੇ ਲਾਉਣਗੇ, ਆਪਣੀਆਂ ਜਿਹੜੀਆਂ ਸੀਟਾਂ ਨੇ ਉਹਨੂੰ ਹੋਰ ਵਧਾਉਣ ਦੇ ਲਈ ਆਪਣੀ ਉਹਨਾਂ ਦੀ ਇੱਕ ਰਣਨੀਤੀ ਹੈ ਉਸ ਦੇ ਤਹਿਤ ਕਾਰਜ ਕਰਨਗੇ। ਤੇ ਅਕਾਲੀ ਦਲ ਵੀ ਆਪਣੀ ਯਾਤਰਾ ਸ਼ੁਰੂ ਕੀਤੀ ਹੋਈ ਹੈ, ਉਹ ਵੀ ਕਾਡਰ ਦੇ ਵਿੱਚ ਜੋਸ਼ ਭਰਨ ਦੇ ਲਈ ਆਪਣਾ ਜਿਹੜਾ ਖੁੱਸੀ ਹੋਈ ਜ਼ਮੀਨ ਹੈ ਉਹਨੂੰ ਦੁਬਾਰਾ ਬਹਾਲ ਕਰਨ ਦੇ ਲਈ ਜੋ ਯਤਨਸ਼ੀਲ ਹੋਏ।
ਠੀਕ ਹੈ ਡਾਕਟਰ ਸਾਹਿਬ, ਜਿਵੇਂ ਜਿਵੇਂ ਆਪਾਂ ਆਮ ਆਦਮੀ ਪਾਰਟੀ ਦੀ ਪਹਿਲਾਂ ਗੱਲ ਕਰ ਲਈ, ਉਸ ਤੋਂ ਬਾਅਦ ਆਪਾਂ ਅਕਾਲੀਆਂ ਦੀ, ਫਿਰ ਕਾਂਗਰਸ ਦੀ ਕਰਾਂਗੇ। ਆਮ ਆਦਮੀ ਪਾਰਟੀ ਬਾਰੇ ਚਰਚਾ ਇਹਨਾਂ ਦਿਨਾਂ 'ਚ ਇਹ ਚੱਲ ਪਈ ਕਿ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ ਹੁੰਦੀ, ਕਿ ਲੋਕਾਂ ਨੇ ਬਦਲਾਅ ਦੇ ਨਾਂ ਤੇ ਇੱਕ ਵਾਰ ਵੋਟਾਂ ਪਾਤੀਆਂ। ਉਦੋਂ ਪਹਿਲਾਂ ਲੋਕਾਂ ਨੂੰ ਲੱਗਦਾ ਸੀ ਲੋਕ ਸਭਾ ਦੇ ਵਿੱਚ ਚਾਰ ਜਿਹੜੇ ਐਮਪੀ ਜਿਤਾਤੇ ਸੀ, ਕਿਉਂਕਿ ਪੰਜਾਬ ਦਾ ਸੁਭਾਅ ਵੱਖਰਾ ਹੈ, ਪੰਜਾਬ ਦੇ ਵਿੱਚੋਂ ਸੰਗਰੂਰ ਵਾਲਿਆਂ ਦਾ ਹੋਰ ਵੱਖਰਾ ਸੁਭਾਅ ਹੈ। ਇਸ ਵਾਰੀ ਹੋ ਸਕਦਾ ਸੁਭਾਅ 'ਚ ਕੋਈ ਮਨਮੁਟਾਵ ਆ ਜੇ, ਕਿਉਂਕਿ ਲੋਕਾਂ ਨੂੰ ਲੱਗਦਾ ਤਾਂ ਹੈ ਕਿ ਸੱਤਾਧਾਰੀ ਹੋਰਾਂ ਪਾਰਟੀਆਂ ਨੂੰ ਫੇਰ ਵੀ ਠੀਕ ਨੇ, ਖਾਸ ਕਰਕੇ ਬਿਜਲੀ ਬਿੱਲਾਂ ਨੂੰ ਲੈ ਕੇ ਜਿਹੜਾ ਇਹਨਾਂ ਨੇ ਫੈਸਲਾ ਕੀਤਾ। ਪਰ ਹੁਣ ਜਦੋਂ ਅਹ ਆਟਾ ਦਾਲ ਸਕੀਮ ਦੇ ਕਾਰਡ ਕੱਟਿਆਂ ਨੂੰ ਲੈ ਕੇ ਰੌਲਾ ਪੈ ਰਿਹਾ, ਜਦੋਂ ਇਹ ਰੌਲਾ ਪੈਣ ਲੱਗਿਆ ਕਿ ਬਿੱਲ ਫੇਰ ਵੱਧ ਆਉਣ ਲੱਗ ਗਏ, ਜਦੋਂ ਇਹ ਪੈਣ ਲੱਗ ਗਿਆ ਕਿ ਪੁਲਿਸ ਅਫਸਰਸ਼ਾਹੀ ਕੰਟਰੋਲ 'ਚ ਨਹੀਂ, ਜਦੋਂ ਇਹ ਰੌਲਾ ਪੈ ਰਿਹਾ ਕਿ ਭ੍ਰਿਸ਼ਟਾਚਾਰ ਹਜੇ ਨਹੀਂ ਖਤਮ ਹੋਇਆ, ਫਿਰ ਲੋਕਾਂ ਦੇ ਮਨ ਉਚਾਟ ਵੀ ਹੋ ਸਕਦਾ, ਪਰ ਲੋਕਾਂ ਨੂੰ ਕੋਈ ਬਦਲ ਅਲਟਰਨੇਟਿਵ ਨਜ਼ਰ ਨਹੀਂ ਆਉਂਦਾ। ਇਹੋ ਜਿਹੇ ਮਾਹੌਲ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਕੈਂਡੀਡੇਟ ਕਿਹੜੀ ਪਾਰਟੀ ਦਾ ਚੰਗਾ ਹੋਏਗਾ, ਉਹ ਤੇ ਵੀ ਲੋਕ ਨਜ਼ਰ ਰੱਖਣਗੇ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਖੋਖਰ ਸਾਹਿਬ, ਇਹ ਇਹ ਬਿਲਕੁਲ ਸਹੀ ਹੈ, ਕਿਉਂਕਿ ਲੋਕਾਂ ਦਾ ਇਹ ਹੋਏਗਾ ਵੀ ਜਿਹੜਾ ਕੋਈ ਇਮਾਨਦਾਰ ਜਾਂ ਜਿਸ ਦੀ ਛਵੀ ਕੈਂਡੀਡੇਟ ਦੀ ਬਿਲਕੁਲ ਇਮਾਨਦਾਰ ਜਾਂ ਸੋਬਰ ਜਾਂ ਸ਼ਰੀਫ ਹੋਏਗੀ ਉਹ ਜਿੱਤ ਸਕਦਾ ਹੈ। ਹੁਣ ਇਹਦੇ ਵਿੱਚ ਇਹ ਵੀ ਹੈ ਜਿਹੜੇ ਪੁਰਾਣੇ ਕੈਂਡੀਡੇਟ ਨੇ ਜਾਂ ਅਜਮਾਏ ਹੋਏ ਕੈਂਡੀਡੇਟ ਨੇ ਜਾਂ ਜਿਨ੍ਹਾਂ ਤੋਂ ਲੋਕ ਦੁਖੀ ਰਹੇ ਨੇ, ਉਹਨਾਂ ਦੇ ਪ੍ਰਤੀ ਉਹਨਾਂ ਦਾ ਐਟੀਟਿਊਡ ਹੋਰ ਵੀ ਹੋ ਸਕਦਾ ਇਸ ਦੇ ਲਈ, ਕਿਉਂਕਿ ਜਿਹੜੀ ਪੰਜਾਬ ਦੀ ਸੱਤਾਧਾਰੀ ਪਾਰਟੀ ਆ, ਆਮ ਆਦਮੀ ਪਾਰਟੀ, ਇਹਦੇ ਕੈਂਡੀਡੇਟ ਵੀ ਨਵੇਂ ਹੋਣਗੇ। ਬਿਲਕੁਲ ਜੇ ਕੈਂਡੀਡੇਟ ਇਸ ਤਰ੍ਹਾਂ ਦੇ ਇਹਨਾਂ ਦੇ ਸਾਹਮਣੇ ਆਉਂਦੇ ਨੇ ਤਾਂ ਇਹਦੇ ਚੋਂ ਇਹ ਬਾਜੀ ਵੀ ਮਾਰ ਸਕਦੇ ਨੇ, ਕਿਉਂਕਿ ਇਹਨਾਂ ਦੀ ਕੋਈ ਬੁਰਾਈ ਸਾਹਮਣੇ ਨਹੀਂ ਆਊਗੀ, ਜਦਕਿ ਦੂਸਰੀਆਂ ਪਾਰਟੀਆਂ ਦਾ ਪੁਰਾਣੇ ਕੈਂਡੀਡੇਟ ਅਜਮਾਏ ਹੋਏ ਹੈਗੇ ਆ, ਜਾਂ ਉਹਨਾਂ ਦਾ ਜਿਸ ਤਰ੍ਹਾਂ ਕਿ ਐਂਟੀ ਐਸਟੈਬਲਿਸ਼ਮੈਂਟ ਹੋ ਜਾਂਦਾ, ਉਹਨਾਂ ਦੇ ਨਾਲ ਰੁਸੇਵੇਂ ਮਨੇਵੇਂ ਵੀ ਹੋਣਗੇ, ਇਹ ਇਹ ਵੀ ਸੰਭਾਵਨਾਵਾਂ ਬਣ ਸਕਦੀਆਂ ਨੇ। ਪਰ ਇਹ ਵੀ ਹੈ
ਨਾਲ ਨਾਲ ਆਮ ਆਦਮੀ ਪਾਰਟੀ ਬਾਰੇ ਇਹ ਚਰਚਾ ਚੱਲ ਪਈ ਹੈ ਕਿ ਪੰਜ ਤੋਂ ਸੱਤ ਜਿਹੜੇ ਮੰਤਰੀ ਨੇ ਉਹਨਾਂ ਨੂੰ ਲੋਕ ਸਭਾ ਦੀ ਚੋਣ ਲੜਾਈ ਜਾ ਸਕਦੀ ਹੈ। ਉਹ ਤੋਂ ਇਹ ਲੱਗਦਾ ਕਿ ਥੋੜਾ ਜਿਹਾ ਧੱਕੇ ਨਾਲ ਉਹਨਾਂ ਨੂੰ ਚੋਣ ਲੜਾਈ ਜਾਊਗੀ। ਹੁਣ ਕਹਿੰਦੇ ਪੰਜ ਸੱਤ ਦਸ ਦਿਨ ਤੋਂ ਉਹ ਮੰਤਰੀਆਂ ਨੇ ਵੀ ਥੋੜ੍ਹੇ ਥੋੜ੍ਹੇ ਹੱਥ ਖਿੱਚਣੇ ਸ਼ੁਰੂ ਕਰਤੇ ਵੀ ਨਹੀਂ, ਸਾਡਾ ਤਾਂ ਮੰਤਰੀ ਵਾਲਾ ਪ੍ਰਭਾਵ ਹੈ। ਉਹਨਾਂ ਨੂੰ ਇਹ ਲੱਗਦਾ ਕਿ ਜੇ ਹਾਰ ਵੱਡੀ ਹੋ ਗਈ ਫਿਰ ਦੁਬਾਰੇ ਮੰਤਰੀ ਰਹਿਣਾ ਤੇ ਮੰਤਰੀ ਦੇ ਤੌਰ ਤੇ ਵਿਚਰਨਾ ਵੀ ਉਹ ਅਜੀਬ ਲੱਗੇਗਾ, ਤੇ ਅਜੀਬ ਸਥਿਤੀ ਆਮ ਆਦਮੀ ਪਾਰਟੀ ਦੀ ਬਣੀ ਹੋਈ ਹੈ। ਪਰ ਨਾਲ ਕੈਂਡੀਡੇਟ ਜ਼ਰੂਰ ਇਹੋ ਜਿਹੇ ਸਾਹਮਣੇ ਆ ਰਹੇ ਨੇ ਜਿਨ੍ਹਾਂ ਨੂੰ ਲੋਕ ਵੀ ਨਹੀਂ ਜਾਣਦੇ, ਜਿਹੜੇ ਲੋਕਾਂ 'ਚ ਵਿਚਰਦੇ ਨਹੀਂ, ਜਿਹੜੇ ਦਫ਼ਤਰੀ ਬੰਦੇ ਆ ਜ਼ਿਆਦੇ, ਉਹ ਆਮ ਆਦਮੀ ਪਾਰਟੀ ਦੇ ਇੱਛੁਕ ਨੇ ਟਿਕਟ ਲੈਣ ਦੇ। ਕੀ ਲੱਗਦਾ ਕਿ ਆਮ ਆਦਮੀ ਕੋਲ ਪਬਲਿਕ ਲੀਡਰ ਜਿਵੇਂ ਹੁੰਦੇ ਆ ਨਾ, ਵੱਡੇ ਲੀਡਰ ਜਿਹਦੀ ਪਹੁੰਚ ਹੋਵੇ ਪੂਰੇ ਹਲਕੇ ਦੇ ਵਿੱਚ, ਉਸ ਲੈਵਲ ਦੇ ਲੀਡਰ ਕੀ ਹੈਗੇ ਨੇ? ਇਹ ਮੈਂ ਤੁਹਾਡੇ ਤੋਂ ਪੁੱਛ ਰਿਹਾ।
ਖੋਖਰ ਸਾਹਿਬ, ਇਹ ਤਾਂ ਦੇਖੋ ਆਮ ਆਦਮੀ ਪਾਰਟੀ ਦੇ ਵਿੱਚ ਬਹੁਤੀ ਜਿਹੜੇ ਲੀਡਰ ਆਏ ਆ ਜਾਂ ਦੂਸਰੀਆਂ ਪਾਰਟੀਆਂ ਚੋਂ ਬਦਲ ਕੇ ਆਏ ਨੇ ਜਾਂ ਨਵੀਂ ਲੀਡਰਸ਼ਿਪ ਉੱਭਰੀ ਹੈਗੀ, ਇਸ ਤਰ੍ਹਾਂ ਦੀ ਹੈਗੀ ਹੈ। ਪਰ ਜਿਵੇਂ ਜਿਵੇਂ ਜਿਹੜਾ ਅੱਜ ਦਾ ਜਿਹੜਾ ਯੂਥ ਹੈ, ਜਿਹੜਾ ਨੌਜਵਾਨ ਤਬਕਾ, ਜਿਵੇਂ ਕਿ ਪਿਛਲੀਆਂ ਘਟਨਾਵਾਂ ਦਾ ਆਪਾਂ ਜ਼ਿਕਰ ਕਰਕੇ ਹਟੇ ਹਾਂ ਬਈ ਯੂਥ ਨੂੰ ਜਿਹੜਾ, ਕਿਉਂਕਿ ਸਭ ਤੋਂ ਵੱਧ ਵੋਟਾਂ ਨੂੰ ਪ੍ਰਭਾਵਿਤ ਕਰਨ ਵਾਲੀ ਸ਼ਕਤੀ ਯੂਥ ਦੀ ਹੈਗੀ, ਉਹ ਜਿਸ ਤਰ੍ਹਾਂ ਦਾ ਚਾਹੁੰਦੇ ਨੇ, ਕਿਉਂਕਿ ਉਹ ਜਿਹੜੇ ਰਵਾਇਤੀ ਲੀਡਰਸ਼ਿਪ ਹੈ ਜਾਂ ਰਵਾਇਤੀ ਪਾਰਟੀਆਂ ਤੇ ਉਹਨਾਂ ਤੋਂ ਉਹ ਦੂਰ ਨੇ, ਉਹਨਾਂ ਪ੍ਰਤੀ ਉਹਨਾਂ ਦਾ ਨਜ਼ਰੀਆ ਇੱਕ ਹੋਰ ਤਰ੍ਹਾਂ ਦਾ ਹੈ। ਪਰੰਤੂ ਜਿਹੜੀ ਰਾਜ ਕਰ ਰਹੀ ਪਾਰਟੀ ਹੈ ਇਹਦੇ ਪ੍ਰਤੀ ਜਿਵੇਂ ਕਿ ਤੁਸੀਂ ਮੁੱਦੇ ਗਿਣਾਏ ਨੇਗੇ, ਬਿਜਲੀ ਫ੍ਰੀ ਦਾ, ਆਟਾ ਦਾਲ ਦਾ, ਉਹ ਬਹਾਲ ਕਰ ਦਿੱਤੇ ਨੇ ਰਾਸ਼ਨ ਕਾਰਡ ਫਿਰ ਉਹਨਾਂ ਦੇ, ਤੇ ਹੁਣ ਜਿਵੇਂ ਕਿ ਅੱਜ ਹੀ ਇੱਕ ਤਾਜ਼ਾ ਜਿਹੜਾ ਫੈਸਲਾ ਹੋਇਆ ਐਨ ਓ ਸੀ ਲਏ ਤੋਂ ਬਿਨਾਂ ਰਜਿਸਟਰੀਆਂ ਹੋ ਸਕਦੇ ਨੇ, ਜਿਹੜੀਆਂ ਕਾਫੀ ਇਹ ਪਹਿਲਾਂ ਚੱਲ ਰਿਹਾ ਸੀ ਇਹਦਾ, ਇਸ ਤਰ੍ਹਾਂ ਦੇ ਵੀ ਇਹਨੇ ਸਰਕਾਰ ਨੇ ਵੀ ਹੁਣ ਆਪਣੇ ਦਾਅ ਪੇਚ ਖੇਡਣੇ ਸ਼ੁਰੂ ਕਰ ਦਿੱਤੇ ਨੇ। ਇਸ ਤਰ੍ਹਾਂ ਦੀਆਂ ਹੋਰ ਸਕੀਮਾਂ ਨੇ ਜਿਹੜੀਆਂ ਜਿਨ੍ਹਾਂ ਦੇ ਵਿੱਚੋਂ ਇਹ ਲਾਹਾ ਲੈ ਸਕਦੇ ਨੇ ਆਮ ਆਦਮੀ ਪਾਰਟੀ ਦੇ ਜੇ ਕੋਈ ਕੈਂਡੀਡੇਟ, ਜਿਸ ਤਰ੍ਹਾਂ ਕਿ ਜੇ ਵੱਖੋ ਵੱਖਰੇ ਖੇਤਰਾਂ ਦੇ ਵਿੱਚੋਂ ਜੇ ਲੋਕਾਂ ਦੇ ਵਿੱਚ ਜਾਣ ਵਾਲੇ ਜਿਨ੍ਹਾਂ ਦਾ ਅਕਸ ਸਾਫ਼ ਹੋਵੇ ਤਾਂ ਉਹ ਪ੍ਰਭਾਵਿਤ ਕਰ ਸਕਦੇ ਨੇ ਕਿ ਇਸ ਦੇ ਲਈ ਨਵੇਂ ਕੈਂਡੀਡੇਟ ਨੂੰ ਉਹਨਾਂ ਪਲੱਸ ਪੁਆਇੰਟ ਤਾਂ ਹੋ ਸਕਦਾ ਹੈ।
ਪਰ ਹਜੇ ਡਾਕਟਰ ਸਾਹਿਬ, ਜਿਸ ਤਰ੍ਹਾਂ ਕਿਸੇ ਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਛੇ ਮਹੀਨੇ ਪਹਿਲਾਂ ਇੱਕ ਅੰਦਾਜ਼ਾ ਜਿਹਾ ਲੱਗ ਜਾਂਦਾ ਸੀ ਕਿ ਫਲਾਣਾ ਬੰਦਾ ਫਲਾਣੀ ਪਾਰਟੀ ਵੱਲੋਂ ਚੋਣ ਲੜੇਗਾ, ਇਸ ਵਾਰੀ ਤਸਵੀਰ ਬਹੁਤ ਜ਼ਿਆਦਾ ਧੁੰਦਲੀ ਹੈ। ਨਾ ਕਾਂਗਰਸ ਦੇ ਵਿੱਚ ਸਾਹਮਣੇ ਕੋਈ ਗੱਲ ਆ ਰਹੀ ਹੈ, ਨਾ ਆਮ ਆਦਮੀ ਪਾਰਟੀ 'ਚ ਕਿ ਪੱਕਾ ਜਿਹਨੂੰ ਮਤਲਬ ਇਹ ਲੱਗੇ। ਆਮ ਆਦਮੀ ਪਾਰਟੀ 'ਚ ਕੇਵਲ ਮਾਲਵਿੰਦਰ ਕੰਗ ਦਾ ਆ ਰਿਹਾ ਸੀ ਅਨੰਦਪੁਰ ਸਾਹਿਬ ਤੋਂ ਕਿ ਉਹ ਲੜੇਗਾ, ਉਹਨੂੰ ਹਾਂ ਕੀਤੀ ਉਹਦੇ ਬੋਰਡ ਲੱਗ ਗਈ ਸੀ। ਪਰ ਹੁਣ ਦੀਪਕ ਬਾਲੀ ਨਾਂ ਦਾ ਜਲੰਧਰ ਦਾ ਬੰਦਾ ਇਹਨਾਂ ਦਾ I T cell ਦੇਖਦਾ, ਉਹ ਵੀ ਤਿਆਰ ਹੋ ਗਿਆ ਅਨੰਦਪੁਰ ਸਾਹਿਬ ਤੋਂ। ਪਰ ਹੋਰ ਕਿਸੇ ਵੀ ਲੋਕ ਸਭਾ ਹਲਕੇ ਦੇ ਵਿੱਚ ਇਸ ਤਰ੍ਹਾਂ ਦੇ ਉਮੀਦਵਾਰ ਉੱਭਰੇ ਨਹੀਂ ਹੋਏ ਜਿਹਦੇ ਜਿਹਦੇ ਬਾਰੇ ਲੋਕ ਪਹਿਲਾਂ ਹੀ ਅਸੈਸ ਕਰਦੇ ਸੀ, ਅੰਦਾਜ਼ੇ ਲਾਉਂਦੇ ਸੀ ਕਿ ਆਹ ਲੜੇਗਾ, ਜਾਂ ਉਹ ਵੀ ਹਿੱਕ ਠੋਕ ਕੇ ਕਹਿੰਦਾ ਸੀ, ਤਿਆਰੀ ਕਰਨ ਲੱਗ ਜਾਂਦਾ ਸੀ। ਇਸ ਬਾਰੇ ਥੋੜੀ ਤਸਵੀਰ ਧੁੰਦਲੀ ਜ਼ਿਆਦਾ ਨਜ਼ਰ ਆ ਰਹੀ।
ਸਾਰੀਆਂ ਪਾਰਟੀਆਂ ਦਾ ਹੀ ਇਹ ਹਾਲ ਹੈ, ਕਿਸੇ ਪਾਸੇ ਵੀ ਕੋਈ ਕੈਂਡੀਡੇਟ ਇਸ ਤਰ੍ਹਾਂ ਨਹੀਂ ਵੀ ਆਪਣਾ ਹਿੱਕ ਠੋਕ ਕੇ ਕਹਿ ਰਿਹਾ ਹੋਵੇ ਵੀ ਅਸੀਂ ਇੱਥੇ ਜਿੱਤਾਂਗੇ, ਜਾਂ ਪਾਰਟੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਜਿਨ੍ਹਾਂ ਦਾ ਪਿਛਲੇ ਲੰਬੇ ਸਮੇਂ ਦਾ ਇਤਿਹਾਸ ਹੈ, ਜਿਨ੍ਹਾਂ ਦਾ ਆਪਣਾ ਵੱਡਾ ਉਹਨਾਂ ਨੇ ਹਲਕੇ ਨੂੰ ਆਪਣੀ ਇੱਕ ਰਿਆਸਤ ਦੀ ਤਰ੍ਹਾਂ ਦੇਖਿਆ ਤੇ ਉਹਨਾਂ ਨੇ ਰਾਜਨੀਤੀ ਕੀਤੀ ਹੈ, ਜ਼ਿੰਦਗੀਆਂ ਲੰਘ ਗਈਆਂ, ਤੇ ਉਹ ਵੀ ਨਹੀਂ ਇਸ ਤਰ੍ਹਾਂ ਦਾ ਤਾਂ ਕਹਿਣ ਦੇ ਲਈ ਸਾਹਮਣੇ ਆ ਰਹੇ, ਕਿਉਂਕਿ ਇਹ ਹਾਲਾਤ ਇਸ ਵਾਰ ਦੀ ਜਿਹੜੀ ਰਾਜਨੀਤੀ ਦੇ ਵਿੱਚ ਕੌਮੀ ਤੇ ਕੌਮਾਂਤਰੀ ਜਿਹੜੀਆਂ ਪਰਿਸਥਿਤੀਆਂ ਨੇ ਉਹ ਬੜਾ ਕੁਝ ਪ੍ਰਭਾਵਿਤ ਕਰਨਗੀਆਂ ਇਸ ਵਾਰ। ਵੱਖਰ
ਤੇ ਤੁਹਾਡੇ ਸੰਗਰੂਰ ਲੋਕ ਸਭਾ ਹਲਕੇ ਦੀ ਜੇ ਗੱਲ ਕਰ ਲਈਏ, ਉਹਦੇ ਬਾਰੇ ਚਰਚਾ ਚੱਲ ਪਈ ਕਿ ਅਕਾਲੀ ਦਲ ਵੱਲੋਂ ਪਰਮਿੰਦਰ ਸਿੰਘ ਢੀਂਡਸਾ ਹੋ ਸਕਦੇ ਨੇ। ਇਹ ਇਹ ਲੱਗਦਾ ਕਿ ਗੱਠਜੋੜ ਇਹਨਾਂ ਦਾ ਅਕਾਲੀ ਦਲ ਦਾ ਹੋ ਜਾਏਗਾ, ਪਰ ਹਜੇ ਹਿੱਕ ਠੋਕ ਕੇ ਕੋਈ ਨਹੀਂ ਕਹਿ ਰਿਹਾ, ਹਜੇ ਸਮਝੌਤਾ ਵੀ ਨਹੀਂ ਹੋਇਆ ਉਸ ਲੈਵਲ ਤੇ, ਮਤਲਬ ਇਸ ਕਰਕੇ ਤਸਵੀਰ ਧੁੰਦਲੀ ਹੈ। ਹੁਣ ਆਪਾਂ ਡਾਕਟਰ ਸਾਹਿਬ ਗੱਲ ਕਰਦੇ ਹਾਂ ਕਾਂਗਰਸ ਦੀ। ਕਾਂਗਰਸ ਦਾ ਕੀ ਲੱਗਦਾ ਕਿ ਜਿਹੜੇ ਕਾਂਗਰਸ ਵਾਲੇ ਤਿੰਨ ਚਾਰ ਰੈਲੀਆਂ ਕੀਤੀਆਂ, ਐਕਟਿਵ ਹੋਏ ਸੀ, ਉਸ ਤੋਂ ਬਾਅਦ ਪਹਿਲਾਂ ਨਵਜੋਤ ਸਿੱਧੂ ਐਕਟਿਵ ਹੋ ਗਿਆ ਸੀ, ਉਹ ਵੀ ਹੁਣ ਥੋੜਾ ਜਿਹਾ ਰੈਲੀਆਂ ਕਰਨੋਂ ਹਟ ਗਏ ਨੇ। ਕੀ ਲੱਗਦਾ ਕਿ ਕਾਂਗਰਸ ਵਾਲੇ ਵੀ ਗਿਣਤੀਆਂ ਮਿਣਤੀਆਂ 'ਚ ਪਏ ਹੋਏ ਨੇ ਕਿ ਐਨਰਜੀ ਲਾਈਏ ਨਾ ਲਾਈਏ, ਪਰ ਕਹਿ ਰਹੇ ਨੇ ਕਿ ਤੇਰਾਂ ਦੀਆਂ ਤੇਰਾਂ ਅਸੀਂ ਲੈ ਜਾਵਾਂਗੇ, ਪਰ ਕਿਸ ਸਿਰ ਤੇ ਕਿਸ ਆਸਰੇ ਲੈ ਕੇ ਜਾਣਗੇ? ਜਿਹੜੇ ਅਹ ਸਾਬਕਾ ਮੰਤਰੀਆਂ ਨੂੰ ਟਿਕਟਾਂ ਮਿਲੀਆਂ ਸੀ ਬਾਰਾਂ ਤੇਰਾਂ, ਉਹਨਾਂ ਤੇ ਤਾਂ ਕੇਸ ਚੱਲਦੇ ਨੇ, ਉਹਨਾਂ ਨੂੰ ਲੋਕ ਫਿਰ ਵੋਟ ਕਿਵੇਂ ਪਾਉਣਗੇ? ਚੁਣਿੰਦਾ ਬੰਦੇ ਹੈਗੇ ਆ ਜਿਹੜੇ ਅਹ ਜਿਹਨੂੰ ਲੋਕ ਥੋੜਾ ਜਿਹਾ ਹੁੰਗਾਰਾ ਦੇ ਸਕਦੇ ਨੇ। ਕਾਂਗਰਸ ਦੀ ਪੋਜੀਸ਼ਨ ਕਿਵੇਂ ਲੱਗਦੀ ਹੈ ਤੁਹਾਨੂੰ?
ਖੋਖਰ ਸਾਹਿਬ, ਪਹਿਲੀ ਗੱਲ ਤਾਂ ਕਾਂਗਰਸ ਪਾਰਟੀ ਦਾ ਜਿਸ ਤਰ੍ਹਾਂ ਦਾ ਰਣਨੀਤੀ ਹੈ, ਪਹਿਲਾਂ ਤਾਂ ਬਿਲਕੁਲ ਹੀ ਉਹ ਸਮਝੌਤਾ ਕਰਨ ਤੋਂ ਆਨਾਕਾਨੀ ਕਰ ਰਹੇ ਸੀ ਤੇਰਾਂ ਸੀਟਾਂ ਦੇ ਉੱਪਰ ਤੇ ਫਿਰ ਉਹਨਾਂ ਦੀ ਆਵਾਜ਼ ਥੋੜੀ ਸੁਰ ਦਬਵੀਂ ਹੋ ਗਈ ਸੀ। ਹੁਣ ਇਹ ਸਪਸ਼ਟ ਹੋਏਗੀ ਖੜਗੇ ਸਾਹਿਬ ਦੀ ਆਗਮਨ ਤੋਂ ਬਾਅਦ, ਜਦੋਂ ਕੋਈ ਪੰਜਾਬ ਦੇ ਵਿੱਚ ਆ ਕੇ ਆਪਣਾ ਉਹ ਰੈਲੀ ਕਰਨਗੇ, ਅਗਲੇ ਦਿਨਾਂ ਦੇ ਵਿੱਚ ਉਹਨਾਂ ਨੇ ਕਰਨੀ ਹੈ, ਤੇ ਉਸ ਤੋਂ ਬਾਅਦ ਇਹ ਸਪਸ਼ਟ ਹੋ ਜਾਏਗੀ। ਜਿੱਥੋਂ ਤੱਕ ਕਾਂਗਰਸ ਪਾਰਟੀ ਦਾ ਲੀਡਰਸ਼ਿਪ ਦਾ ਸਵਾਲ ਹੈ, ਉਹਦੇ ਪਾਸ ਦਿੱਗਜ ਲੀਡਰ ਜ਼ਰੂਰ ਹੈਗੇ ਨੇਗੇ ਜਿਹੜਿਆਂ ਨੂੰ ਉਹ ਆਪਣੀ ਪਾਰਟੀ ਵੱਲੋਂ ਉਮੀਦਵਾਰ ਬਣਾ ਕੇ ਮੈਦਾਨ ਦੇ ਵਿੱਚ ਭੇਜ ਸਕਦੀ ਹੈ, ਜਿਨ੍ਹਾਂ ਦਾ ਉਹਨਾਂ ਨੂੰ ਫਾਇਦਾ ਵੀ ਹੋ ਸਕਦਾ ਤੇ ਨੁਕਸਾਨ ਵੀ ਹੋ ਸਕਦਾ। ਦੋਨੇ ਗੱਲਾਂ ਨੇਗੀਆਂ, ਕਿਉਂਕਿ ਉਹਨਾਂ ਦਾ ਚਿਹਰਾ ਤੇ ਉਹਨਾਂ ਦੇ ਅਕਸ ਲੋਕਾਂ ਦੇ ਵਿੱਚ ਗਏ ਹੋਏ ਨੇ, ਪਰੰਤੂ ਉਹਨਾਂ ਦੇ ਕੰਮ ਕਰਨ ਦਾ ਢੰਗ ਹੈ ਤੇ ਉਹਨਾਂ ਪਾਸ ਤਜਰਬਾ ਹੈ, ਉਹਦੇ ਤੋਂ ਉਹ ਲਾਹਾ ਵੀ ਲੈ ਸਕਦੇ ਨੇ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋ ਜਾਏਗਾ। ਇਹ ਇੱਕ ਇਹ ਵੀ ਲੱਗ
ਫਿਰ ਇੱਕ ਚਰਚਾ ਚੱਲਦੀ ਹੈ ਵੀ ਨਵਜੋਤ ਸਿੱਧੂ ਫੇਰ ਗੇਮ ਖਰਾਬ ਕਰਦਾ ਇਹਨਾਂ ਦੀ। ਪਹਿਲਾਂ ਵੀ ਕਹਿੰਦੇ ਕੈਪਟਨ ਨੂੰ ਉਤਾਰ ਕੇ ਕਾਂਗਰਸ ਦੀ ਗੇਮ ਖਰਾਬ ਨਵਜੋਤ ਸਿੱਧੂ ਨੇ ਕੀਤੀ ਸੀ, ਹੁਣ ਨਵਜੋਤ ਸਿੱਧੂ ਵੱਖਰੀ ਸੁਰ ਅਪਣਾ ਕੇ ਚੱਲ ਰਿਹਾ, ਉਹਦੇ ਨਾਲ ਕਾਂਗਰਸ ਨੂੰ ਨੁਕਸਾਨ ਹੈ। ਕੀ ਲੱਗਦਾ ਕਿ ਸਿੱਧੂ ਵੱਖਰੀ ਪਾਰਟੀ ਬਣਾਏਗਾ ਜਾਂ ਫਿਰ ਕਾਂਗਰਸ ਦੇ ਵਿੱਚ ਰਹਿ ਕੇ ਉਹਨੂੰ ਹੀ, ਸਿੱਧੂ ਨੂੰ ਹੀ ਅਜਮਾਇਆ ਜਾਏਗਾ, ਦੁਬਾਰੇ ਤੋਂ ਵੱਡਾ ਅਹੁਦਾ ਦਿੱਤਾ ਜਾਏਗਾ? ਕੀ ਨਜ਼ਰ ਆਉਂਦਾ ਤੁਹਾਨੂੰ? ਪਰ ਜਿਵੇਂ ਅੱਜ ਇੱਕ ਇੱਕ ਅਖਬਾਰ ਨੇ ਖਬਰ ਵੀ ਲਾਈ ਆ ਕਿ ਬੀਜੇਪੀ ਦੀ ਉਹਨੇ ਸ਼ਲਾਘਾ ਕੀਤੀ ਆ, ਇਹ ਤੋਂ ਲੋਕ ਅੰਦਾਜ਼ੇ ਲਾਉਣ ਲੱਗ ਗਏ ਕਿ ਨਵਜੋਤ ਸਿੱਧੂ ਬੀਜੇਪੀ 'ਚ ਜਾਏਗਾ। ਕੀ ਸੰਭਾਵਨਾ ਨਜ਼ਰ ਆਉਂਦੀ ਹੈ ਤੁਹਾਨੂੰ ਸਿੱਧੂ ਬਾਰੇ?
ਸੰਭਾਵਨਾਵਾਂ ਤਾਂ ਖੋਖਰ ਸਾਹਿਬ ਇਹ ਨੇ, ਜੇ ਤਾਂ ਕਾਂਗਰਸ ਪਾਰਟੀ ਨੇ ਉਸ ਦੇ ਖਿਲਾਫ ਕੋਈ ਐਕਸ਼ਨ ਲੈਣ ਦਾ, ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਆ ਰਿਹਾ ਸੀ ਕਿ ਪੰਜਾਬ ਕਾਂਗਰਸ ਵੱਲੋਂ ਉਹਨਾਂ ਦੇ ਖਿਲਾਫ ਸ਼ਿਕਾਇਤਾਂ ਕੀਤੀਆਂ ਗਈਆਂ ਨੇ, ਜੇ ਹਾਈ ਕਮਾਂਡ ਉਸ ਤਰ੍ਹਾਂ ਦਾ ਕੋਈ ਵੱਡਾ ਐਕਸ਼ਨ ਲੈਂਦੀ ਹੈ ਤਾਂ ਉਸ ਤੋਂ ਪਹਿਲਾਂ ਹੀ ਸਿੱਧੂ ਸਾਹਿਬ ਆਪਣਾ ਕੋਈ ਨਾ ਕੋਈ ਵੱਡਾ ਧਮਾਕਾ ਵੀ ਕਰ ਸਕਦੇ ਨੇ। ਨਹੀਂ ਉਹ ਕਾਂਗਰਸ ਪਾਰਟੀ ਦੇ ਵਿੱਚ ਵੀ ਰਹਿ ਸਕਦੇ ਨੇ। ਜੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦੇ ਨਾਲ ਜਿਸ ਤਰ੍ਹਾਂ ਦੇ ਉਹਨਾਂ ਦਾ ਸ਼ਕਤੀਸ਼ਾਲੀ ਹਾਈ ਕਮਾਂਡ ਦੇ ਵਿੱਚ ਸ਼ਕਤੀਸ਼ਾਲੀਆਂ ਦੇ ਨਾਲ ਉਹਨਾਂ ਦੇ ਸੰਪਰਕ ਨੇ, ਨਿੱਜੀ ਸੰਪਰਕ ਹੈ, ਤੇ ਉਸ ਦੇ ਸੰਦਰਭ ਦੇ ਵਿੱਚ ਜੇਕਰ ਉਹਨਾਂ ਨੂੰ ਹੀ ਰੱਖਣਾ ਹੋਇਆ, ਕਿਉਂਕਿ ਪਾਰਟੀਆਂ ਦੇ ਵਿੱਚ ਹੁੰਦਾ ਬਦਲ ਅਲਟਰਨੇਟਿਵ ਰੱਖਣ ਦੇ ਲਈ, ਜੇਕਰ ਇਸ ਤਰ੍ਹਾਂ ਦਾ ਹੋਇਆ ਫਿਰ ਸਿੱਧੂ ਸਾਹਿਬ ਪਾਰਟੀ ਦੇ ਵਿੱਚ ਵੀ ਰਹਿ ਕੇ ਕਾਰਜ ਕਰ ਸਕਦੇ ਨੇ।
ਮੈਨੂੰ ਲੱਗਦਾ ਵੀ ਸਿੱਧੂ ਇੱਕ ਤਰ੍ਹਾਂ ਨਾਲ ਦਰਸ਼ਨੀ ਘੋੜਾ ਹੈਗਾ, ਉਹ ਵੱਖਰੀ ਪਾਰਟੀ ਬਣਾ ਕੇ ਇੰਨੀ ਐਨਰਜੀ ਤਾਂ ਨਹੀਂ ਲਾਏਗਾ, ਇੰਨੀ ਤਾਕਤ ਨਹੀਂ ਝੋਕੇਗਾ। ਉਹ ਤਾਕਤ ਝੋਕਣ ਵਾਲੇ ਬੰਦੇ ਹੋਰ ਹੀ ਹੁੰਦੇ ਆ। ਸਿੱਧੂ ਤਾਂ ਦੇਖਦਾ ਕਿ ਹਵਾ ਕਿਹੜੇ ਪਾਸੇ ਚੱਲਦੀ ਹੈ। ਮੈਨੂੰ ਨਹੀਂ ਲੱਗਦਾ ਕਿ ਵੱਖਰੀ ਪਾਰਟੀ ਬਣਾਏਗਾ। ਇਹ ਲੱਗਦਾ ਕਿ ਕਾਂਗਰਸ ਦੇ ਵਿੱਚ ਜ਼ਰੂਰ ਰਹੇਗਾ ਜਾਂ ਫਿਰ ਅੰਦਰ ਖਾਤੇ ਕਾਂਗਰਸ ਨਾਲ ਜੁੜਿਆ ਰਹੇਗਾ ਤੇ ਆਉਣ ਵਾਲੀ ਜਿਹੜੀ ਵਿਧਾਨ ਸਭਾ ਦੀ ਚੋਣ ਉਹ ਤੇ ਹੱਕ ਰੱਖੇਗਾ। ਸਿੱਧੂ ਇਸ ਗੇਮ 'ਚ ਮੈਨੂੰ ਨਜ਼ਰ ਆਉਂਦਾ।
ਹਾਂ, ਇਹਦੇ ਤੋਂ ਸਪਸ਼ਟ ਇਹੀ ਆ ਰਿਹਾ ਸਿੱਧੂ ਦਾ ਪਾਰਲੀਮੈਂਟ ਚੋਣਾਂ ਦੇ ਵਿੱਚ ਲੜਨਾ ਲੜਨ ਦਾ ਕੋਈ ਉਹਦਾ ਸਾਹਮਣੇ ਨਹੀਂ ਆ ਰਿਹਾ। ਉਹਦੀ ਨਿਗਾਹ ਦੋ ਹਜ਼ਾਰ ਸਤਾਈ ਵਾਲੀ ਇਲੈਕਸ਼ਨ ਦੇ ਉੱਪਰ, ਪੰਜਾਬ ਦੇ ਉੱਪਰ, ਜਿਸ ਤਰ੍ਹਾਂ ਕਿ ਉਹ ਆਪਣੇ ਪਿਛਲੇ ਬਿਆਨਾਂ ਦੇ ਵਿੱਚ ਵੀ ਸੰਕੇਤ ਦੇ ਚੁੱਕੇ ਨੇ ਵੀ ਮੈਂ ਪੰਜਾਬ ਵਾਸਤੇ, ਪੰਜਾਬ ਬਚਾਓ, ਪੰਜਾਬ ਦੇ ਲਈ ਕਾਰਜ ਕਰਨਾ ਹੈ, ਤੇ ਉਹਦੇ ਲਈ ਜ਼ਰੂਰੀ ਹੈ ਕਿ ਉਹ ਆਪਣੀ ਸਾਰੀ ਸ਼ਕਤੀ ਇਸ ਤਰ੍ਹਾਂ ਦਾ ਚਾਹੇ ਪਾਰਟੀ ਦੇ ਵਿੱਚ ਰਹੇ ਤੇ ਚਾਹੇ ਪਾਰਟੀ ਤੋਂ ਬਾਹਰ ਹੋਵੇ, ਉਹ ਪਾਰਟੀ ਆਪਣਾ ਜਿਹੜਾ ਹੈਗਾ ਉਹਦਾ ਮੁੱਖ ਮਕਸਦ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ, ਵਿਧਾਨ ਸਭਾ ਦੀਆਂ ਇਲੈਕਸ਼ਨ ਦੇ ਦੌਰਾਨ ਆਪਣਾ ਦਮਖਮ ਪੂਰਾ ਦਿਖਾਉਣ ਦਾ ਹੋਏਗਾ। ਜੀ
ਬਿਲਕੁਲ ਡਾਕਟਰ ਸਾਹਿਬ, ਹੁਣ ਆਪਾਂ ਕਰਦੇ ਹਾਂ ਅਕਾਲੀ ਦਲ ਦੀ। ਅਕਾਲੀ ਦਲ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ। ਮੈਨੂੰ ਲੱਗਦਾ ਕਿ ਅਕਾਲੀ ਦਲ ਇੱਕ ਵੱਡੀ ਮਾਰ ਖਾ ਗਿਆ ਸੰਗਰੂਰ ਵਾਲੇ ਜੋ ਵਰਤਾਰਾ ਸੀਗਾ, ਜਦੋਂ ਸੰਗਰੂਰ ਇਕੱਠ ਹੋਇਆ ਸੀਗਾ ਭਾਨਾ ਸਿੱਧੂ ਨੂੰ ਛੁਡਾਉਣ ਵਾਸਤੇ। ਜੇਕਰ ਅਕਾਲੀ ਦਲ ਇਹ ਐਲਾਨ ਕਰ ਦਿੰਦਾ ਕਿ ਅੱਜ ਦੀ ਯਾਤਰਾ ਸੰਗਰੂਰ ਵੱਲ ਤੇ ਸਾਰੇ ਆਗੂਆਂ ਵਰਕਰਾਂ ਦੀ ਡਿਊਟੀ ਲਾਉਂਦਾ, ਉੱਥੇ ਇਕੱਠ ਕਰਕੇ ਵਿਖਾਉਂਦਾ, ਤਾਂ ਮਾਲਵੇ ਦੇ ਵਿੱਚ ਅਕਾਲੀ ਦਲ ਦੀ ਚੜ੍ਹਤ ਹੋ ਸਕਦੀ ਸੀ, ਲੋਕਾਂ ਨੇ ਹੁੰਗਾਰਾ ਭਰਨਾ ਸੀ ਅਕਾਲੀ ਦਲ ਨੂੰ। ਪਰ ਮੁੱਦਾ ਗਰਮ ਸੀ ਸੰਗਰੂਰ ਠੰਡ ਦੇ ਵਿੱਚ ਤੇ ਉਹ ਅੰਮ੍ਰਿਤਸਰ ਵਾਲੇ ਪਾਸੇ ਫਿਰਦੇ ਰਹੇ, ਇੱਥੇ ਮਾਰ ਖਾ ਗਏ ਨੇ। ਕੀ ਲੱਗਦਾ ਕਿ ਹੁੰਗਾਰਾ ਅਕਾਲੀ ਦਲ ਨੂੰ ਮਿਲ ਸਕਦਾ ਪੰਜਾਬ ਬਚਾਓ ਯਾਤਰਾ ਤੋਂ ਬਾਅਦ?
ਇੱਕ ਘਟਨਾਵਾਂ ਦੇ ਉੱਪਰ ਹੈ, ਜਿਸ ਤਰ੍ਹਾਂ ਕਿ ਤੁਸੀਂ ਐਨਾਲਿਸਿਸ ਕੀਤਾ ਕਿ ਸੰਗਰੂਰ ਦੀ ਘਟਨਾ ਦੇ ਵਿੱਚ ਅਕਾਲੀ ਦਲ ਮਾਰ ਖਾ ਗਿਆ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਹੋਰ ਹੁੰਦਾ ਹੈ, ਕੋਈ ਲੋਕ ਮਸਲਾ ਜਿਹੜਾ ਉੱਠਦਾ ਹੈ, ਜੇ ਉਹਦੇ ਬਾਰੇ ਅਕਾਲੀ ਦਲ ਅਗਵਾਈ ਕਰਦਾ ਹੈ ਤਾਂ ਲਾਜ਼ਮੀ ਹੈ ਅਕਾਲੀ ਦਲ ਦੇ ਪੈਰ ਜ਼ਰੂਰ ਜੰਮ ਸਕਦੇ ਨੇਗੇ, ਕਿਉਂਕਿ ਲੋਕਾਂ ਦੇ ਵਿੱਚ ਫਿਰ ਵੀ ਇੱਕ ਜਿਹੜੀ ਸੈਕਸ਼ਨ ਹੈ, ਇੱਕ ਜਨਰੇਸ਼ਨ ਹੈ ਜਿਹਦਾ ਅਕਾਲੀ ਦਲ ਦੇ ਨਾਲ ਪਿਆਰ ਹੈ, ਅਕਾਲੀ ਦਲ ਨੂੰ ਚਾਹੁੰਦੇ ਨੇ, ਰੀਜਨਲ ਪਾਰਟੀ ਨੂੰ ਚਾਹੁੰਦੇ ਨੇ, ਇੱਕ ਖਾਸ ਸੈਕਟ ਦੇ ਵਿੱਚ ਉਹਨਾਂ ਦਾ ਪ੍ਰਭਾਵ ਜ਼ਰੂਰ ਹੈਗਾ। ਪਰੰਤੂ ਬੇਸ਼ੱਕ ਉਹਨਾਂ ਦਾ ਲੀਡਰਸ਼ਿਪ ਦੇ ਨਾਲ ਜਾਂ ਅਕਾਲੀਆਂ ਦੇ ਜਿਹੜੀ ਪਿਛਲੇ ਕਾਰਜਾਂ ਦੇ ਨਾਲ ਕੋਈ ਲੈਣ ਦੇਣ ਹੋਵੇ ਜਾਂ ਉਹਨਾਂ ਪ੍ਰਤੀ ਕੋਈ ਰੋਸ ਹੋਵੇ, ਪਰ ਫਿਰ ਵੀ ਆਮ ਜਨਤਾ, ਜਿਵੇਂ ਕਿ ਮਾਲਵੇ ਦੇ ਵਿੱਚ ਆਪਾਂ ਜਾਣਦੇ ਹਾਂ, ਦੇਖਦੇ ਹਾਂ ਕਿ ਚਾਹੇ ਬੰਦੇ ਦੀ ਕੇਸ ਤੇ ਦਾੜ੍ਹੀ ਕੱਟੀ ਹੁੰਦੀ ਸੀ, ਪਰੰਤੂ ਉਹਨੂੰ ਜੇ ਪੁੱਛਦੇ ਸੀ ਵੋਟ ਕਿਉਂ ਨੂੰ, ਤਾਂ ਵੋਟ ਤਾਂ ਪੰਥ ਨੂੰ ਹੀ ਪਾਏਂਗੇ, ਉਹ ਤਾਂ ਪੰਥ ਦੇ ਨਾਲ ਜੁੜੇ ਹੋਏ ਨੇ। ਬੇਸ਼ੱਕ ਫਿਰ ਵੀ ਇਹ ਜੇਕਰ ਅਕਾਲੀ ਦਲ ਇਸ ਭਾਵਨਾ ਨੂੰ ਸਮਝ ਕੇ ਆਪਣੀ ਸਟ੍ਰੈਟਜੀ ਬਣਾਉਂਦੇ ਨੇ ਤਾਂ ਜ਼ਰੂਰੀ ਹੈ ਉਹ ਕਾਮਯਾਬ ਵੀ ਹੋ ਸਕਦੇ ਨੇ। ਅਸਲ ਦੇ ਵਿੱਚ ਇੱਥੋਂ ਇਹ ਇਹ ਲੱਗਦਾ ਕਿ ਅਕਾਲੀ ਦਲ ਨੂੰ ਜਿਹੜੀ ਕਿ ਧਾਰਮਿਕ ਪੱਖ ਤੋਂ, ਜਿਹੜੀ ਸਿੱਖੀ ਦੇ ਪੱਖ ਤੋਂ, ਜਿਹੜੀ ਕਿਸਾਨੀ ਦੀ ਮਾਨਸਿਕਤਾ ਹੈ ਜਾਂ ਜੱਟ ਮਾਨਸਿਕਤਾ ਹੈ, ਉਹਨੂੰ ਪੂਰੀ ਤਰ੍ਹਾਂ ਉਹ ਪਕੜ ਨਹੀਂ ਪਾ ਰਹੇ ਜਾਂ ਉਹਨਾਂ ਦੇ ਇਸ ਤਰ੍ਹਾਂ ਦੇ ਸਲਾਹਕਾਰ ਇਸ ਕੰਮ ਦੇ ਉੱਪਰ ਨਹੀਂ ਕਾਰਜ ਕਰ ਰਹੇ, ਜਿਹਦੇ ਕਾਰਨ ਅਕਾਲੀ ਦਲ ਆਪਣੇ ਵੋਟ ਬੈਂਕ ਤੋਂ ਖਿਸਕ ਰਿਹਾ, ਉਹਨਾਂ ਦੇ ਪਾਸੋਂ ਵੋਟਾਂ ਨਿਰਾਸ਼ ਹੋ ਰਹੀਆਂ ਨੇ, ਨਿਰਾਸ਼ ਹੋ ਕੇ ਦੂਸਰੇ ਪਾਸੇ ਜਾ ਰਹੀਆਂ ਨੇ।
ਸਰ ਪਰ ਠੋਸ
ਕਈ ਵਾਰ ਇਹ ਵੀ
ਸਭ ਉਹੀ ਮੈਂ ਗੱਲ ਕਰਦਾ ਸੀ ਕਿ ਜੋ ਠੋਸ ਪ੍ਰਸਥਿਤੀਆਂ ਹੁੰਦੀਆਂ ਨੇ ਉਹਦੇ ਮੁਤਾਬਕ ਠੋਸ ਨਿਰਣੇ ਲੈਣੇ ਹੁੰਦੇ ਆ। ਜਿਸ ਤਰ੍ਹਾਂ ਸੰਗਰੂਰ ਵਾਲਾ ਘਟਨਾਕ੍ਰਮ ਸੀਗਾ, ਅੰਮ੍ਰਿਤਸਰ ਵਾਲੀ ਜਿਹੜੀ ਸੀਗੀ ਬਚਾਓ ਯਾਤਰਾ, ਉਹ ਇੱਕ ਦਿਨ ਲੇਟ ਹੋ ਸਕਦੀ ਸੀ। ਲੋਕਾਂ ਨੇ ਇੱਥੇ ਤੁਹਾਨੂੰ ਦੇਖਣਾ ਸੀਗਾ, ਲੋਕਾਂ ਨੇ ਤੁਹਾਨੂੰ ਹੀਰੋ ਮੰਨਣਾ ਸੀ ਕਿ ਹਾਂ ਆਹ ਪਾਰਟੀ, ਆਹ ਦਮਖਮ, ਇਹ ਵੱਡੇ ਲੀਡਰ ਇੱਥੇ ਆ ਗਏ। ਪਰ ਜਿਸ ਤਰ੍ਹਾਂ ਹੁਣ ਉਹ ਪ੍ਰਚਾਰ ਕਰ ਰਹੇ ਨੇ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ, ਇਦਾਂ ਲੱਗਦਾ ਕਿ ਪਲਾਂਟਡ ਹੁੰਦਾ ਸਾਰਾ ਕੁਝ, ਕਿ ਕੁਝ ਮਜ਼ਦੂਰ ਇਕੱਠੇ ਕਰ ਲਏ, ਅੰਗਹੀਣਾਂ ਦੇ ਧਰਨੇ 'ਚ ਚੱਲ ਗਏ। ਇੱਕ ਲੋਕਾਂ ਦਾ ਆਪ ਮੁਹਾਰੇ ਜੁੜਨਾ ਹੁੰਦਾ, ਉਸ ਲੈਵਲ ਦਾ ਹੰਗਾਰਾ ਜਿਸ ਤਰ੍ਹਾਂ ਰਾਹੁਲ ਗਾਂਧੀ ਨੂੰ ਮਿਲ ਰਿਹਾ, ਇਹ ਉਸ ਲੈਵਲ ਦਾ ਹੰਗਾਰਾ ਅਕਾਲੀ ਦਲ ਨੂੰ ਨਹੀਂ ਮਿਲ ਰਿਹਾ। ਉਹ ਇਹਨਾਂ ਦੇ ਆਪਣੇ ਬੰਦੇ ਆ, ਜਿਸ ਤਰ੍ਹਾਂ ਕਾਮਰੇਡਾਂ ਨਾਲ ਝੋਲੇ ਵਾਲੇ ਬੰਦੇ ਹੁੰਦੇ ਸੀ ਨਾ ਪੱਕੇ, ਜਿੱਥੇ ਵੀ ਨਾਟਕ ਹੁੰਦਾ ਕਾਮਰੇਡ ਪਹੁੰਚ ਜਾਂਦੇ ਸੀ, ਰੈਲੀਆਂ 'ਚ ਪਹੁੰਚ ਜਾਂਦੇ ਸੀ, ਉਹ ਪੱਕੇ ਵਰਕਰ ਇਹਨਾਂ ਦੇ ਪਹੁੰਚਦੇ ਨੇ। ਲੋਕ ਹਜੇ ਵੀ ਦੂਰੀ ਬਣਾ ਕੇ ਚੱਲ ਰਹੇ ਨੇ ਅਕਾਲੀ ਦਲ ਤੋਂ। ਇਹ ਆਉਣ ਵਾਲੇ ਦਿਨਾਂ ਦੌਰਾਨ ਮੈਨੂੰ ਲੱਗਦਾ ਅਕਾਲੀ ਦਲ ਨੂੰ ਫੈਸਲਾ ਲੈਣਾ ਪਏਗਾ ਕਿ ਲੋਕਾਂ ਨਾਲ ਜੁੜਨਾ ਕਿਵੇਂ ਆ। ਉੱਥੇ ਅਕਾਲੀ ਦਲ ਮਾਰ ਖਾ ਗਿਆ ਤੇ ਮੈਨੂੰ ਇਹ ਵੀ ਨਜ਼ਰ ਆਉਂਦਾ ਕਿ ਅਕਾਲੀ ਦਲ ਕੋਲ ਹੁਣ ਕੋਈ ਵਧੀਆ ਸਲਾਹਕਾਰ ਵੀ ਹੈ ਨਹੀਂ। ਪਹਿਲਾਂ ਹਰਚਰਨ ਬੈਂਸ ਸੀਗੇ, ਉਹਨਾਂ ਨੇ ਸ਼ਾਇਦ ਹੁਣ ਦੂਰੀ ਬਣਾ ਲਈ ਹੈ। ਔਰ ਇਸ ਲੈਵਲ ਦਾ ਕੋਈ ਵੱਡਾ ਸਲਾਹਕਾਰ ਜਿਹੜਾ ਨਿੱਤ ਦੀਆਂ ਘਟਨਾਵਾਂ ਦਾ ਸਹੀ ਲੇਖਾ ਜੋਖਾ ਕਰਕੇ ਲੀਡਰਾਂ ਨੂੰ ਦੱਸੇ ਕਿ ਅੱਜ ਆਹ ਕਰੋ, ਉੱਥੇ ਅਕਾਲੀ ਦਲ ਨੂੰ ਮਾਰ ਪੈ ਰਹੀ ਹੈ।
ਖੋਖਰ ਸਾਹਿਬ, ਇਹ ਵੀ ਹੈ ਨਾ, ਇਹੀ ਗੱਲ ਹੈ ਕਿ ਵੀ ਅਸਲ 'ਚ ਲੋਕਾਂ ਦੀ ਜਿਹੜੀ ਮਾਨਸਿਕਤਾ ਬਦਲਦੀਆਂ ਪ੍ਰਸਥਿਤੀਆਂ ਦੀ, ਕਿਉਂਕਿ ਹਾਲਾਂਕਿ ਅਕਾਲੀ ਦਲ ਦੇ ਜਿਹੜੇ ਟੂਲਸ ਨੇ ਜਾਂ ਜਿਹੜੇ ਢੰਗ ਤਰੀਕੇ ਨੇ ਉਹੀ ਪੁਰਾਣੇ ਰਵਾਇਤੀ ਨੇ, ਕਿਉਂਕਿ ਹੁਣ ਜਦ ਕਿ ਜ਼ਮਾਨਾ ਇਸ ਤਰ੍ਹਾਂ ਦਾ ਆ ਚੁੱਕਿਆ ਹੈਗਾ ਕਿ ਸੋਸ਼ਲ ਮੀਡੀਆ ਦੇ ਉੱਪਰ ਤੁਰਤੋਂ ਫੁਰਤੀ ਸਾਰੇ ਪਾਸੇ ਖਬਰਾਂ ਤੇ ਗੱਲਬਾਤ ਦਾ ਦੌਰ ਫੈਲ ਜਾਂਦਾ ਹੈ, ਤੇ ਇਸ ਤਰ੍ਹਾਂ ਦੀ ਇਹਨਾਂ ਨੇ ਆਪਣੇ I T cell ਜਾਂ ਇਸ ਤਰ੍ਹਾਂ ਯੂਥ ਨੂੰ ਮੋਬਿਲਾਈਜ਼ ਕਰਨ ਵੱਲ ਨੂੰ ਆਪਣਾ ਕੋਈ ਇਸ ਤਰ੍ਹਾਂ ਦਾ ਹਲੇ ਰੁਖ ਨਹੀਂ ਇਖਤਿਆਰ ਕੀਤਾ। ਇਹਨਾਂ ਦੇ ਪਾਸ ਉਹੀ ਰਵਾਇਤੀ ਢੰਗ ਤਰੀਕੇ ਤੇ ਰਵਾਇਤੀ ਹੀ ਜਿਹੜੇ ਲੀਡਰ ਨੇ ਉਹਨਾਂ ਦੇ ਨਾਲ ਹੀ ਆਪਣਾ ਕੰਮ ਚਲਾ ਰਹੇ ਨੇ, ਜਦ ਕਿ ਆਮ ਆਦਮੀ ਪਾਰਟੀ ਇਸ ਪੱਖ ਦੇ ਵਿੱਚੋਂ ਕਾਫੀ ਅੱਗੇ ਹੈ। ਇਹਦੇ ਵਿੱਚ ਕਾਂਗਰਸ ਪਾਰਟੀ ਨੇ ਵੀ ਚਲੋ ਕੁਝ ਕੀਤਾ, ਪਰੰਤੂ ਜਿਵੇਂ ਆਮ ਆਦਮੀ ਪਾਰਟੀ ਦਾ ਆਪਣਾ ਹੈਗਾ ਇੱਕ I T cell ਨੇ, ਉਹ ਇਸ ਪੱਖ ਦੇ ਵਿੱਚ ਬੜੀ ਡੀਪਲੀ ਲੋਕਾਂ ਨੂੰ ਮੋਬਿਲਾਈਜ਼ ਕਰਦੇ ਨੇ। ਇਸੇ ਦੇ ਵਿੱਚੋਂ ਹੀ ਜਿਹੜਾ ਕਿ ਪਿਛਲੇ ਦਿਨੀ ਸੰਗਰੂਰ ਦੀ ਜਿਹੜੇ ਨਿਕਲਿਆ, ਉਹ ਯੂਥ ਕੀ ਹੈ, ਯੂਥ ਦੇ ਇੰਨਾ ਜੋਸ਼ ਭਰ ਦਿੱਤਾ ਕਿ ਲੋਕ ਆਪ ਮੁਹਾਰੇ ਆਪਣੇ ਘਰਾਂ ਚੋਂ ਨਿਕਲ ਕੇ ਸੜਕਾਂ ਤੇ ਆਏ ਨੇ ਤੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਹੈ ਤੇ ਸਰਕਾਰ ਨੂੰ ਮਜਬੂਰ ਕੀਤਾ ਗਿਆ ਇਸ ਤਰ੍ਹਾਂ ਦੀ ਗੱਲਬਾਤ ਕਰਨ ਦੇ ਉੱਪਰ। ਪਰੰਤੂ ਅਕਾਲੀ ਦਲ ਇਸ ਤਰ੍ਹਾਂ ਦੇ ਫੈਸਲੇ ਲੈਣ ਤੋਂ ਪਿੱਛੇ ਹਟ ਰਿਹਾ ਜਾਂ ਉਹਨਾਂ ਪਾਸ ਹਾਲਾਂਕਿ ਉਹਨਾਂ ਨੂੰ ਕੌਨਫੀਡੈਂਸ ਨਹੀਂ, ਵਿਸ਼ਵਾਸ ਨਹੀਂ ਆ ਰਿਹਾ ਬਈ ਇਸ ਤਰ੍ਹਾਂ ਲੋਕ ਸਾਡੇ ਨਾਲ ਆਉਣਗੇ ਵੀ ਜਾਂ ਲੋਕਾਂ ਨੇ ਸਾਨੂੰ ਸਹਿਨ ਵੀ ਕਰਨਾ ਕਿ ਨਹੀਂ ਕਰਨਾ। ਇਹ ਵੀ ਪ੍ਰੋਬਲਮ ਹੈ ਕਿ ਲੋਕਾਂ 'ਚ ਜਾ ਕੇ ਅਸੀਂ ਉਹਨਾਂ ਦਾ ਕਿਵੇਂ ਸਾਹਮਣਾ ਕਰ ਸਕਾਂਗੇ। ਇਸ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ ਇਹ ਆ ਰਹੀਆਂ ਨੇ। ਇਹਦੇ ਲਈ ਜ਼ਰੂਰੀ ਹੈ ਕਿਉਂਕਿ ਜੇ ਪਿਛਲੀਆਂ ਸ਼ਾਨਦਾਰ ਰਵਾਇਤਾਂ ਨੂੰ ਅਕਾਲੀ ਦਲ ਦੀਆਂ ਨੂੰ ਦੇਖਿਆ ਜਾਵੇ ਜਾਂ ਪੰਜਾਬ ਦੇ ਅਕਾਲੀਆਂ ਦੀ, ਬਾਬੇ ਅਕਾਲੀਆਂ ਦੀਆਂ ਦੇਖਿਆ ਜਾਵੇ, ਤਾਂ ਉਹ ਸਾਈਕਲਾਂ ਤੇ ਜਾਂ ਟਰੈਕਟਰਾਂ ਟਰਾਲੀਆਂ ਦੇ ਉੱਪਰ ਹੀ ਚੱਲਦੇ ਸਨ ਅਕਾਲੀ, ਤੇ ਵੱਡੇ ਵੱਡੇ ਮੋਰਚੇ ਲਾਏ ਨੇ ਤੇ ਲੋਕਾਂ ਦੇ ਲੋਕ ਮਸਲਿਆਂ ਦੇ ਲਈ ਪੂਰੀ ਅਗਵਾਈ ਕਰਦੇ ਸਨ। ਹਾਲਾਂਕਿ ਅਕਾਲੀ ਦਲ ਦੇ ਲਈ ਆ ਜਿਹੜੀ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਦੀ ਸਾਰੀਆਂ ਕਿਸੇ ਵੇਲੇ ਅਕਾਲੀ ਦਲ ਦੇ ਨਾਲ ਜੋ ਚੱਲਦੀਆਂ ਸੀ ਤੇ ਇਹਦੇ ਵਿੱਚੋਂ ਨਿਕਲੀਆਂ ਨੇ। ਇਹ
ਤਾਂ ਆਪਾਂ ਹੁਣ ਦੋ ਨੁਕਤਿਆਂ ਤੇ ਹੋਰ ਗੱਲ ਕਰਨੀ ਚਾਹਾਂਗੇ। ਇੱਕ ਤਾਂ ਨੁਕਤਾ ਕਿ ਈਡੀ ਦੀਆਂ ਰੇਡਾਂ ਕਾਰਨ ਹੋ ਸਕਦਾ ਜਿਹੜੀ ਆਮ ਆਦਮੀ ਪਾਰਟੀ ਉਲਝੀ ਰਹੇ, ਜਿਸ ਤਰ੍ਹਾਂ ਇਹ ਚੱਲਦੀ ਰਿਹਾ ਸਿਲਸਿਲਾ। ਨਾਲ ਇੱਕ ਮੁੱਦਾ ਆਤਿਸ਼ੀ ਗੁਪਤਾ ਦਾ, ਆਤਿਸ਼ੀ ਗੁਪਤਾ ਨੇ ਪੰਜਾਬ ਵੈਸਟ ਨੂੰ ਲੈ ਕੇ ਜਿਹੜੀ ਮੀਟਿੰਗ ਹੋਈ ਹੈ ਉਹਦੇ ਵਿੱਚ ਸ਼ਮੂਲੀਅਤ ਕੀਤੀ ਆ। ਇਹ ਬੜਾ ਮਤਲਬ ਜਿਸ ਤਰ੍ਹਾਂ ਇੱਕ ਪੰਜਾਬੀਆਂ ਦਾ ਸੁਭਾਅ ਕਿ ਟੈਂ ਨਾ ਮੰਨਣ ਕਿਸੇ ਦੀ, ਉਹ ਐਨ ਮੌਕੇ ਤੇ ਆ ਕੇ ਲੋਕ ਸਭਾ ਚੋਣਾਂ ਨੇ ਤੇ ਫਿਰ ਕਿ ਆਮ ਆਦਮੀ ਪਾਰਟੀ ਹਾਈ ਕਮਾਂਡ ਦੀ ਸਿੱਧੀ ਦਖਲਅੰਦਾਜ਼ੀ ਨਜ਼ਰ ਆਉਂਦੀ ਆ। ਕੀ ਲੱਗਦਾ ਕਿ ਇਹ ਦੋਵੇਂ ਨੁਕਤਿਆਂ ਦਾ ਆਮ ਆਦਮੀ ਪਾਰਟੀ ਤੇ ਨੁਕਸਾਨ, ਨੈਗੇਟਿਵ ਅਸਰ ਪਏਗਾ?
ਖੋਖਰ ਸਾਹਿਬ, ਇਹ ਤਾਂ ਲਾਜ਼ਮੀ ਹੈ। ਜਦੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਪੰਜਾਬ ਸਰਕਾਰ ਦੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਕੀਤੀ ਸੀ ਤੇ ਉਦੋਂ ਸਾਰੀ ਲੋਕਾਂ ਨੇ ਇਸ ਨੂੰ ਬੁਰਾ ਮਨਾਇਆ ਸੀ। ਤੇ ਪੰਜਾਬ
ਸੰਗਰੂਰ ਵਾਲੀ ਜਿਹੜੇ ਸਿਮਰਨਜੀਤ ਮਾਨ ਦੀ ਚੋਣ 'ਚ ਅੜੀ ਭੰਨੀ ਜਿਹੜੀ, ਮੈਨੂੰ ਲੱਗਦਾ ਉਹ ਇੱਕ ਵੱਡੀ ਸੱਟ ਮਾਰੀ ਸੀਗੀ ਹਾਈ ਕਮਾਂਡ ਦੀ ਦਖਲਅੰਦਾਜ਼ੀ ਖਿਲਾਫ।
ਬਿਲਕੁਲ ਬਿਲਕੁਲ ਜੀ, ਉਸ ਵੇਲੇ ਲੋਕਾਂ ਦਾ ਜਿਹੜਾ ਰੋਸ ਫੁੱਟਿਆ ਸੀਗਾ ਉਹ ਪੰਜਾਬ ਦੇ ਪੰਜਾਬ ਨੂੰ ਆਪਣੇ ਆਪ ਦੇ ਵਿੱਚ ਉਹ ਚਾਹੁੰਦੇ ਨੇ, ਨਾ ਕਿ ਉੱਪਰੋਂ ਦਿੱਲੀ ਤੋਂ ਫੈਸਲੇ ਲਏ ਜਾਣ। ਇਹ ਪੰਜਾਬੀਆਂ ਦਾ ਸੁਭਾਅ ਨਹੀਂ ਹੈਗਾ, ਚਾਹੇ ਕੋਈ ਵੀ ਪਾਰਟੀ ਹੋਵੇ, ਫਿਰ ਵੀ ਉਹ ਪੰਜਾਬ ਦੀ ਆਪਣੀ ਜਿਹੜੀ ਹੈਗੀ ਹੈ ਸ਼ਕਤੀ ਹੈ ਜਾਂ ਪੰਜਾਬ ਦੀ ਨਾਬਰੀ ਹੈ ਉਹਨੂੰ ਦਿਖਾ ਦਿੰਦੇ ਨੇਗੇ। ਇਸੇ ਤਰ੍ਹਾਂ ਹੁਣ ਜੇ ਹੈਗਾ, ਜੇ ਇਸ ਤਰ੍ਹਾਂ ਦੀ ਆਮ ਆਦਮੀ ਪਾਰਟੀ ਜੇ ਗਲਤੀ ਕਰਦੀ ਹੈ ਤਾਂ ਉਹਦੇ ਲਈ ਉਲਟਾ ਹੀ ਪੈ ਸਕਦਾ। ਦੂਸਰਾ ਜਿਹੜਾ ਈਡੀ ਦਾ ਡਰ ਹੈ, ਜਿਵੇਂ ਉਹ ਪਾ ਰਿਹਾ ਆਪਣਾ ਕੇਂਦਰ ਸਰਕਾਰ ਦਬਾਅ ਪਾ ਰਹੀ ਹੈ, ਡਰਾ ਰਹੀ ਹੈ, ਤੇ ਉਹਦੇ ਚੋਂ ਇਹ ਲੱਗ ਰਿਹਾ ਵੀ ਪੰਜਾਬ ਦੇ ਵਿੱਚ ਹਾਲਾਂਕਿ ਓਨਾ ਅਸਰ ਨਹੀਂ ਹੋਵੇਗਾ ਜਿੰਨਾ ਕਿ ਦਿੱਲੀ ਦੇ ਉੱਪਰ ਹੋ ਰਿਹਾ। ਸਭ ਤੋਂ ਵੱਧ ਈਡੀ ਦਾ ਕੇਜਰੀਵਾਲ ਦੇ ਉੱਪਰ ਹੋ ਰਿਹਾ ਜਾਂ ਉਹਨਾਂ ਦੇ ਮੰਤਰੀ ਪਹਿਲਾਂ ਫੜੇ ਹੋਏ ਨੇ, ਤੇ ਜੇਕਰ ਉਹ ਹੁੰਦਾ ਤੇ ਉਹਦਾ ਪੰਜਾਬ ਦੇ ਉੱਪਰ ਓਨਾ ਵੱਡਾ ਅਸਰ ਨਹੀਂ ਪਏਗਾ, ਸਗੋਂ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਹੈ ਉਸ ਦਾ ਫਾਇਦਾ ਲੈ ਸਕਦੀ ਹੈ ਉਸ ਨੂੰ ਆਪਣੇ ਆਪ ਦੇ ਵਿੱਚ ਜੇਕਰ ਮੋਬਿਲਾਈਜ਼ ਕਰਦੇ ਹੈ। ਜੇਕਰ ਕੇਂਦਰ ਸਰਕਾਰ ਕੇਜਰੀਵਾਲ ਦੇ ਖਿਲਾਫ ਕੋਈ ਵੱਡਾ ਐਕਸ਼ਨ ਲੈਂਦੀ ਹੈ ਤਾਂ ਉਹਦਾ ਪੰਜਾਬ ਸਰਕਾਰ, ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਫਾਇਦਾ ਮਿਲ ਸਕਦਾ ਹੈ।
ਫਾਇਦਾ ਮਿਲ ਸਕਦਾ
ਮਿਲ ਸਕਦਾ ਜੀ, ਜੇ ਪੰਜਾਬ ਦੀ ਲੀਡਰਸ਼ਿਪ, ਉਹਦਾ ਪੰਜਾਬ ਦੀ ਲੀਡਰਸ਼ਿਪ ਲੋਕਾਂ ਪਾਸ ਜਾਊਗੀ ਤੇ ਲੋਕ ਉਹਦੇ ਨਾਲ ਜੁੜਨਗੇ ਵੀ ਸਾਡੇ ਉੱਪਰ ਧੱਕਾ ਕਰ ਰਹੀ ਹੈ, ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਸਾਨੂੰ ਕੰਮ ਨਹੀਂ ਕਰਨ ਦੇ ਰਹੇ, ਲਾਜ਼ਮੀ ਹੋਏਗਾ ਨਾ ਉਹਦਾ ਉਹਦਾ ਉਹਨਾਂ
ਕਿਵੇਂ? ਲੋਕ ਤਾਂ ਖੁਸ਼ ਹੋਣਗੇ ਵੀ ਵੀ ਕੇਜਰੀਵਾਲ ਹਾਈ ਕਮਾਂਡ ਤੰਗ ਕਰਦੀ ਸੀ ਪੰਜਾਬ ਦੇ ਮੰਤਰੀਆਂ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਵਧੀਆ ਹੋਇਆ ਕੇਜਰੀਵਾਲ ਦਾ ਤੋਂ ਖਹਿੜਾ ਛੁੱਟਿਆ ਪੰਜਾਬ ਦਾ। ਜਿਸ ਤਰ੍ਹਾਂ ਅਕਾਲੀ ਦਲ ਨੂੰ ਪ੍ਰੋਪੇਗੈਂਡਾ ਕਰ ਰਿਹਾ, ਪ੍ਰਚਾਰ ਕਰ ਰਿਹਾ ਕਿ ਕੇਜਰੀਵਾਲ ਚਲਾਉਂਦਾ, ਆਤਿਸ਼ੀ ਗੁਪਤਾ ਚਲਾਉਂਦੀ ਹੈ ਪੰਜਾਬ ਨੂੰ, ਉਹਦਾ ਫਾਇਦਾ ਵੀ ਹੋ ਸਕਦਾ ਕਿ ਖਹਿੜਾ ਛੁੱਟ ਗਿਆ, ਚਲੋ ਵਧੀਆ ਆਜ਼ਾਦ ਤੌਰ ਤੇ ਮੁੱਖ ਮੰਤਰੀ ਤੇ ਮੰਤਰੀ ਕੰਮ ਕਰਨਗੇ।
ਹਾਂ, ਪੰਜਾਬ ਦੇ ਵਿੱਚ ਐਸੀ ਐਸੀ ਕੋਈ ਗੱਲ ਨਹੀਂ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਬਹੁਤ ਸਮਰੱਥ ਹੈ, ਪੰਜਾਬ ਚਲਾਉਣ ਦੇ ਸਮਰੱਥ ਹੈ, ਚਲਾਈ ਰਹੀ ਹੈ ਪੰਜਾਬ ਨੂੰ। ਐਸੀ ਕੋਈ ਉਹ ਨਹੀਂ, ਉੱਪਰੋਂ ਕੇਂਦਰ ਦਾ ਨੁਮਾਇੰਦਿਆਂ ਨੂੰ ਉੱਪਰ ਠੋਸਣ ਦੀ ਕੀ ਜ਼ਰੂਰਤ ਹੈਗੀ। ਪੰਜਾਬ ਆਪਣੇ ਆਪ ਫੈਸਲੇ ਲਵੇ, ਪੰਜਾਬ ਦੇ ਆਪਣੇ ਹਿੱਤ ਨੇ, ਪੰਜਾਬ ਦੀ ਆਪਣੀ ਵੱਖਰੀ ਆਇਡੈਂਟੀਟੀ ਹੈ, ਪੰਜਾਬ ਬਾਰੇ ਗੰਭੀਰਤਾ ਨਾਲ ਇਹ ਸੋਚ ਰਹੇ ਨੇ ਕਿ ਕਰ ਸਕਦੇ ਨਹੀਂ, ਕਿਉਂਕਿ ਜਿਸ ਤਰ੍ਹਾਂ ਦੇ ਇਹਨਾਂ ਨੇ ਪਿਛਲੇ ਦਿਨਾਂ
ਸਰਕਾਰੇ ਦਾ ਬੀਜੇਪੀ ਨੂੰ ਪੰਜਾਬ 'ਚ ਕੋਈ ਫਾਇਦਾ ਨਹੀਂ ਹੋਣਾ ਮੈਨੂੰ ਲੱਗਦਾ।
ਖੋਖਰ ਸਾਹਿਬ, ਬੀਜੇਪੀ ਐਸੀ ਗੱਲ ਨਹੀਂ, ਬੀਜੇਪੀ ਇੰਨੇ ਵੀ ਨਹੀਂ ਥੱਲੇ ਜਾਊਗੀ। ਆਉਣ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕਿ ਵੋਟਾਂ ਦੀ ਪੋਲਰਾਈਜੇਸ਼ਨ ਹੋਈ ਹੈ, ਰਾਮ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਇਹ ਭਾਰਤੀ ਜਨਤਾ ਪਾਰਟੀ ਨੂੰ ਇਸ ਦਾ ਫਾਇਦਾ ਜ਼ਰੂਰ ਹੋਏਗਾ, ਉਹਦੀਆਂ ਆਪਣੀਆਂ ਜਿੰਨੀਆਂ ਸੀਟਾਂ ਨੇ। ਤੇ ਦੂਸਰਾ, ਜਿਵੇਂ ਲੱਗਦੀਆਂ ਨੇ ਸੰਭਾਵਨਾਵਾਂ, ਅਕਾਲੀ ਦਲ ਨਾਲ ਸਿੱਧੇ ਤੌਰ ਤੇ ਬੇਸ਼ੱਕ ਸਮਝੌਤਾ ਨਾ ਹੋਵੇ, ਪਰੰਤੂ ਅੰਦਰ ਖਾਤੇ ਜ਼ਰੂਰ ਸਮਝੌਤਾ ਹੋਏਗਾ, ਤਾਂ ਅਕਾਲੀ ਦਲ ਉਹਨਾਂ ਨੂੰ ਵੋਟਾਂ ਟ੍ਰਾਂਸਫਰ ਕਰਾ ਸਕਦੇ ਨੇ ਤੇ ਇਹ ਉਹ ਅਕਾਲੀ ਉਮੀਦਵਾਰਾਂ ਨੂੰ ਜਿੱਥੇ ਜਿੱਥੇ ਹੋਵੇਗਾ, ਇਸ ਤਰ੍ਹਾਂ ਦੀ ਗੇਮ ਖੇਡੀ ਜਾ ਸਕਦਾ। ਬਾਕੀ ਫਿਰ ਕੇਂਦਰ ਦੀ ਸਰਕਾਰ ਹੈ, ਉਹਨਾਂ ਪਾਸ ਬੜੀ ਬੜੇ ਸਾਧਨ ਨੇ, ਬੜਾ ਕੁਝ ਹੈ, ਬੜੀਆਂ ਸੋਰਸ ਨੇ, ਬੜਾ ਉਹਨਾਂ ਨੂੰ ਪਤਾ ਲੱਗਣਾ ਹੈ, ਤੇ ਉਸ ਦੇ ਨਾਲ ਐਸੀ ਗੱਲ ਨਹੀਂ ਵੀ ਭਾਰਤੀ ਜਨਤਾ ਪਾਰਟੀ ਬਿਲਕੁਲ ਪਿੱਛੇ ਰਹੇ, ਉਹ ਪੂਰੀ ਆਪਣੀ ਉਹਦੇ ਵਿੱਚ ਆਪਣਾ ਫਾਈਟ ਦੇਵੇਗੀ ਤੇ ਆਪਣਾ ਉਹ ਆਪਣਾ ਆਧਾਰ ਬਣਾਉਣਗੇ, ਐਸੀ ਗੱਲ ਨਹੀਂ ਹੈਗੀ ਭਾਰਤੀ ਜਨਤਾ ਪਾਰਟੀ।
ਤੇ ਮੈਨੂੰ ਲੱਗਦਾ ਕਿ ਸਮਝੌਤਿਆਂ ਦੀ ਰਾਜਨੀਤੀ ਕਾਫੀ ਚੱਲੇਗੀ, ਕਿਉਂਕਿ ਕਾਂਗਰਸ ਤੇ ਆਪ ਦੇ ਵਿੱਚ ਵੀ ਕੋਈ ਨਾ ਕੋਈ ਅੰਦਰ ਖਾਤੇ ਹੋ ਸਕਦਾ ਹੈ। ਇਹ ਵੀ ਹੋ ਸਕਦਾ ਕਿ ਅਕਾਲੀਆਂ ਦਾ ਨਾਲ ਬੀਜੇਪੀ ਨਾਲ ਹੋ ਜੇ, ਤੇ ਫਿਰ ਹੋ ਸਕਦਾ ਅਕਾਲੀਆਂ ਦਾ ਕਾਂਗਰਸ ਨਾਲ ਵੀ ਹੋ ਜੇ। ਕਈ ਵਾਰ ਏਦਾਂ ਹੋ ਜਾਂਦਾ ਕਿ ਤੁਹਾਡਾ ਕਮਜ਼ੋਰ ਫਲਾਣੇ ਥਾਂ ਤੇ ਆ, ਉੱਥੇ ਤੁਹਾਡੇ ਨੂੰ ਅਸੀਂ ਵੋਟਾਂ ਪਾਵਾਂਗੇ, ਤੁਸੀਂ ਸਾਡੇ ਨੂੰ ਪਾਓ। ਇਸ ਤਰ੍ਹਾਂ ਹੋ ਸਕਦਾ ਹੁੰਦਾ ਕਿ ਕਮਜ਼ੋਰ ਬੰਦੇ ਨੂੰ ਹਰਾ ਦਿਓ ਮਾਰ ਕੇ, ਤੇ ਜਿਹੜਾ ਥੋੜਾ ਸਟਰੋਂਗ ਆ ਉਹਨੂੰ ਜਿਤਾ ਦਿਓ, ਇੱਕ ਦੂਜੇ ਦਾ ਸੈਟਿੰਗ ਹੋ ਸਕਦੀ ਹੈ।
ਇਹ ਤਾਂ ਖੋਖਰ ਸਾਹਿਬ ਦੇਖੋ ਪਹਿਲਾਂ ਵੀ ਹੁੰਦੀ ਰਹੀ ਹੈ, ਇਹ ਇਹ ਬਿਲਕੁਲ ਸੰਭਾਵਨਾਵਾਂ ਬਣਦੀਆਂ ਨੇਗੀਆਂ, ਪਿੱਛੇ ਵੀ ਹੁੰਦੀ ਰਹੀ ਹੈ। ਵਿਦਨ ਪਾਰਟੀ ਆਪਸੀ ਆਪਣੇ ਵਿਰੋਧੀ ਨੂੰ ਮਤਲਬ ਝਕਾਨੀ ਦੇਣ ਦੇ ਲਈ ਕਈ ਵਾਰ ਹੁੰਦਾ ਵੀ ਦੂਸਰੀ ਵਿਰੋਧੀ ਪਾਰਟੀ ਦੀ ਲੀਡਰਸ਼ਿਪ ਨੂੰ ਹਿਲਾਉਣ ਦੇ ਲਈ ਆਪਸ 'ਚ ਵੀ ਰਲ ਜਾਂਦੇ ਨੇ, ਇਹ ਹੋ ਜਾਂਦਾ ਹੈਗਾ, ਹੁੰਦਾ ਰਿਹਾ ਹੈਗਾ, ਪਿਛਲੇ ਸਮੇਂ ਦੌਰਾਨ ਵੀ ਹੋਇਆ। ਬਿਲਕੁਲ ਤੁਹਾਡੀ ਸੰਭਾਵਨਾਵਾਂ ਨੇ ਵੀ ਕਾਂਗਰਸ ਦੇ ਨਾਲ ਵੀ ਅਕਾਲੀਆਂ ਦਾ ਹੋ ਸਕਦਾ, ਅੰਦਰ ਖਾਤੇ ਹੋ ਸਕਦਾ, ਭਾਰਤੀ ਜਨਤਾ ਪਾਰਟੀ ਨਾਲ।
ਠੀਕ ਹੈ ਡਾਕਟਰ ਸਾਹਿਬ, ਠੀਕ ਹੈ ਡਾਕਟਰ ਸਾਹਿਬ, ਕਾਫੀ ਗੱਲਬਾਤ ਹੋ ਗਈ ਹੈ। ਸੋ ਇਹ ਸਨ ਡਾਕਟਰ ਭਗਵੰਤ ਸਿੰਘ। ਸਾਰੀ ਚਰਚਾ ਤੋਂ ਗੱਲ ਇਹ ਸਾਹਮਣੇ ਆਈ ਹੈ ਕਿ ਇਸ ਵਾਰ ਦੋ ਜਿਹੜੇ ਹੈਗੇ ਆ ਤਿੱਖੇ ਨੁਕਤੇ ਸਾਹਮਣੇ ਆਏ ਨੇ ਕਿ ਇੱਕ ਤਾਂ ਅੰਦਰੂਨੀ ਜਿਹੜੀ ਹੈਗੀ ਸਮਝੌਤਿਆਂ ਦੀ ਰਾਜਨੀਤੀ ਚੱਲੇਗੀ, ਦੂਸਰਾ ਚੰਗਾ ਉਮੀਦਵਾਰ ਵੀ ਲੋਕ ਵੇਖਣਗੇ। ਹਾਲ ਦੀ ਘੜੀ ਪੰਜਾਬ ਦੇ ਵਿੱਚ ਕਿਸੇ ਵੀ ਵੱਡੀ ਕਿਸੇ ਵੀ ਸਿਆਸੀ ਪਾਰਟੀ ਬਾਰੇ ਇਹ ਨਜ਼ਰ ਨਹੀਂ ਆਉਂਦਾ ਕਿ ਲੋਕਾਂ ਦਾ ਝੁਕਾਅ ਕਿਸੇ ਇੱਕ ਪਾਰਟੀ ਵੱਲ ਹੈ, ਰਲਿਆ ਮਿਲਿਆ ਪ੍ਰਤੀਕਰਮ ਜਿਹਾ ਨਜ਼ਰ ਆਉਂਦਾ ਤੇ ਹੌਸਲੇ 'ਚ ਵੀ ਕੋਈ ਪਾਰਟੀ ਨਜ਼ਰ ਨਹੀਂ ਆਉਂਦੀ, ਭਾਵੇਂ ਕਿ ਸਾਰੀਆਂ ਪਾਰਟੀਆਂ ਕਹਿੰਦੀਆਂ ਨੇ ਕਿ ਤੇਰਾਂ ਤੇਰਾਂ ਲੈ ਜਾਂਗੇ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੌਰਾਨ ਸਿਆਸੀ ਪੋਜੀਸ਼ਨ ਪੰਜਾਬ ਦੀ ਕਿਸ ਤਰ੍ਹਾਂ ਦੀ ਰਹੇਗੀ। ਧੰਨਵਾਦ।